ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ। ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਸਵਾਗਤ ਕਰਦੇ ਹਾਂ ਗਿੱਲ ਸਾਹਿਬ ਦਾ ਵੀ, ਦਰਸ਼ਕਾਂ ਦਾ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਹੈ ਇੰਟਰਨੈਸ਼ਨਲ ਖਬਰਾਂ ਲੈ ਲੈਂਦੇ ਹਾਂ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਗਾਜ਼ਾ ਦੇ ਵਿੱਚ ਯੁੱਧ ਨੂੰ ਚਲਾਉਣ ਦੇ ਲਈ ਪ੍ਰਭਾਵਸ਼ਾਲੀ ਯੁੱਧ ਮੰਤਰੀ ਮੰਡਲ ਨੂੰ ਜਿਹੜਾ ਭੰਗ ਕਰ ਦਿੱਤਾ ਹੈ।
ਬਿਲਕੁਲ ਜੀ, ਇਸ ਮਹੀਨੇ ਦੇ ਵਿੱਚ ਆਪਾਂ ਥੋੜੇ ਦਿਨ ਪਹਿਲਾਂ ਹੀ ਇਹ ਖਬਰ ਬੜੀ ਛਾਈ ਸੀਗੀ ਕਿ ਬੈਨੀ ਗੇਟਸ ਨਾਂ ਦੇ ਇੱਕ ਜਿਹੜਾ ਉਹਨਾਂ ਦਾ ਇਹ ਵਾਰ ਕੈਬਨਿਟ ਉਹਨਾਂ ਬਣਾਈ ਹੋਈ ਹੈ ਨਾ, ਉਹਦੇ ਇੱਕ ਸਾਥੀ ਨੇ ਇਹਨਾਂ ਤੋਂ ਅਸਤੀਫਾ ਦੇ ਦਿੱਤਾ ਸੀ, ਕਿਉਂਕਿ ਉੱਥੇ ਬੜੀ ਉਥਲ ਪੁਥਲ ਆ। ਇੱਕ ਪਾਸੇ ਤੇ ਇੰਟਰਨੈਸ਼ਨਲ ਪ੍ਰੈਸ਼ਰ ਆ, ਇੱਕ ਪਾਸੇ ਇੰਟਰਨਲ ਪ੍ਰੈਸ਼ਰ ਆ, ਤੇ ਤੀਜੀ ਵੱਡੀ ਕਮਜ਼ੋਰੀ ਇਹ ਆ ਕਿ ਨੇਤਨਯਾਹੂ ਹੋਰੀ ਜਿਹੜੇ ਆ ਉਹ ਦੋ ਤਿੰਨ ਗਰੁੱਪਾਂ ਨੂੰ ਮਿਲਾ ਕੇ ਸਰਕਾਰ ਚਲਾ ਰਹੇ ਆ। ਇੱਕ ਤਾਂ ਜਿਹੜਾ ਐਕਸਟ੍ਰੀਮ ਰਾਈਟ ਗਰੁੱਪ ਆ, ਉਹ ਤੇ ਕਹਿ ਰਿਹਾ ਕਿ ਆਪਾਂ ਅਜੇ ਹੋਰ ਲੜਾਈ ਲੰਬੀ ਕਰੀਏ ਤੇ ਹਮਾਸ ਨੂੰ ਖਤਮ ਕਰਨ ਤੱਕ ਲੜਾਈ ਖਤਮ ਨਹੀਂ ਕਰਨੀ। ਪਰ ਵਿੱਚੋਂ ਜਿਹੜੇ ਥੋੜੇ ਲੋਕ ਲਿਬਰਲ ਟਾਈਪ ਨੇ, ਉਹ ਕਹਿ ਰਹੇ ਨੇ ਕਿ ਇਹ ਲੜਾਈ ਦੇ ਵਿੱਚੋਂ ਅਸੀਂ ਕੁਝ ਕੱਢ ਨਹੀਂ ਪਾਵਾਂਗੇ, ਕਿਉਂਕਿ ਬਹੁਤ ਸਾਰਾ ਨੁਕਸਾਨ ਹੋ ਚੁੱਕਾ ਤੇ ਜਿਹੜੇ ਸਾਡੇ ਅਗਵਾ ਕੀਤੇ ਹੋਏ ਲੋਕ ਉਹ ਛੁੱਟ ਨਹੀਂ ਸਕੇ। ਉਹਨਾਂ ਦੇ ਰਿਸ਼ਤੇਦਾਰਾਂ ਦਾ ਵੀ ਬਹੁਤ ਵੱਡਾ ਪ੍ਰੈਸ਼ਰ ਆ, ਉਹ ਹਰ ਰੋਜ਼ ਨਿਕਲਦੇ ਆ ਬਾਹਰ ਕਿ ਤੁਸੀਂ ਜੰਗ ਬੰਦ ਕਰੋ ਤੇ ਸਾਡੇ ਰਿਸ਼ਤੇਦਾਰਾਂ ਨੂੰ ਬਾਹਰ ਲਿਆਓ। ਤੇ ਸੋ ਇਹਨਾਂ 'ਚ ਕਾਫੀ ਉਥਲ ਪੁਥਲ ਹੋ ਰਹੀ ਆ, ਦੂਜੇ ਪਾਸੇ ਇੰਟਰਨੈਸ਼ਨਲ ਪ੍ਰੈਸ਼ਰ ਆ, ਤੇ ਹਾਰ ਕੇ ਉਹਨਾਂ ਨੇ ਜਿਹੜੀ ਉਹ ਵਾਰ ਕੈਬਨਿਟ ਹੈ ਨਾ, ਵਾਰ ਕੈਬਨਿਟ ਨੂੰ ਹੀ ਤੋੜ ਦਿੱਤਾ, ਡਿਸਮਿਸ ਕਰਤਾ। ਹੁਣ ਮੈਨੂੰ ਲੱਗਦਾ ਹੈ ਕਿ ਨੇਤਨਯਾਹੂ ਦੀ ਜਿਹੜੀ ਉਹਦਾ ਆਪਣੀ ਕੈਬਨਿਟ, ਨਾਰਮਲ ਕੈਬਨਿਟ ਆ, ਉਹਦੇ ਵਿੱਚ ਹੀ ਉਹ ਫੈਸਲੇ ਲੈਣਗੇ। ਤੇ ਦੂਸਰੀ ਗੱਲ ਇਹ ਵੀ ਹੋ ਸਕਦੀ ਆ ਕਿ ਜਿਸ ਤਰ੍ਹਾਂ ਦਾ ਇੰਟਰਨੈਸ਼ਨਲ ਪ੍ਰੈਸ਼ਰ ਆ, ਅਮਰੀਕਾ ਦਾ ਪ੍ਰੈਸ਼ਰ ਆ, ਹੁਣ ਉਹ ਥੋੜਾ ਜਿਹਾ ਅਮਲੀ ਤੌਰ ਤੇ ਜੰਗ ਬੰਦੀ ਵਾਲੇ ਪਾਸੇ ਨੂੰ ਵੱਧ ਸਕਦੇ ਆ।
ਜੀ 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 ਬਿਲਕੁਲ। ਮੁੱਖ ਵਿਸ਼ਵ ਸ਼ਕਤੀਆਂ ਨੇ ਯੂਕਰੇਨ ਸ਼ਾਂਤੀ ਦਸਤਾਵੇਜ਼ ਦੇ ਉੱਤੇ ਵੀ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ ਜੀ।
ਇਸ ਵੀਕਐਂਡ ਤੇ ਹਰਿੰਦਰ, ਸਵਿਟਜ਼ਰਲੈਂਡ ਨੇ ਇੱਕ ਮੀਟਿੰਗ ਸੱਦੀ ਸੀ, ਜਿਹਦੇ ਵਿੱਚ ਦੁਨੀਆ ਦੇ ਬਹੁਤ ਸਾਰੇ ਮੁਲਕ ਜਿਹੜੇ ਸੀ ਉਹ ਗਏ ਸੀਗੇ ਸ਼ਾਂਤੀ ਵਾਸਤੇ।
ਸ਼ਾਂਤੀ ਕਾਨਫਰੰਸ
ਪਰ ਆਪਾਂ ਉਦੋਂ ਵੀ ਗੱਲ ਕੀਤੀ ਕਿ ਸ਼ਾਂਤੀ ਵਾਰਤਾ ਓਨਾ ਚਿਰ ਕੋਈ ਮਾਇਨੇ ਨਹੀਂ ਰੱਖਦੀ ਜਿੰਨਾ ਚਿਰ ਕਿ ਰਸ਼ੀਆ ਨੂੰ ਨਹੀਂ ਬੁਲਾਇਆ ਜਾਂਦਾ। ਇੱਥੋਂ ਤੱਕ ਕਿ ਚਾਈਨਾ ਨੇ ਵੀ ਇੱਥੇ ਆਉਣ ਤੋਂ ਮਨਾ ਕੀਤਾ ਸੀ ਕਿ ਜੇ ਰਸ਼ੀਆ ਨੂੰ ਬੁਲਾਇਆ ਤੇ ਮੈਂ ਕੀ ਕਰਨਾ। ਤੇ ਖਬਰਾਂ ਤਾਂ ਹੁਣ ਹੋਰ ਵੀ ਆ ਰਹੀਆਂ ਇੰਟਰਨੈਸ਼ਨਲ ਕਿ ਇੱਕ ਪਾਸੇ ਰਸ਼ੀਆ ਨੂੰ ਇੱਥੇ ਬੁਲਾਇਆ ਨਹੀਂ, ਦੂਜੇ ਪਾਸੇ ਰਸ਼ੀਆ ਤੇ ਨਾਰਥ ਕੋਰੀਆ ਦੀ ਜਿਹੜੀ ਸਾਂਝ ਉਹ ਵੱਧ ਰਹੀ ਹੈ, ਇੱਕ ਵੱਡਾ ਗਰੁੱਪ ਫਾਰਮ ਹੋ ਰਿਹਾ ਇਸ ਗਰੁੱਪ ਦੇ ਖਿਲਾਫ। ਤੇ ਇੱਥੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀਆਂ ਸ਼ਰਤਾਂ ਤੇ ਰਸ਼ੀਆ ਜੰਗਬੰਦੀ ਕਰਨਾ ਚਾਹੁੰਦਾ ਆ, ਅਸੀਂ ਉਹਦੀ ਯੂਕਰੇਨ ਦੀ ਅਖੰਡਤਾ ਜਾਂ ਕੋਈ ਵੀ ਪਾਰਟ ਜਿਹੜਾ ਵਾ ਉਹ ਉੱਥੋਂ ਜਾਣ ਨਹੀਂ ਦੇਵਾਂਗੇ। ਕੱਲ ਵੀ ਪਰਸੋਂ ਵੀ ਆਪਾਂ ਦੇਖ ਰਹੇ ਸੀ ਕਿ ਖਬਰਾਂ 'ਚ ਇਹ ਗੱਲ ਹੋ ਰਹੀ ਸੀਗੀ ਕਿ ਬਹੁਤ ਸਾਰੇ ਲੀਡਰ ਕਹਿ ਰਹੇ ਸੀਗੇ ਕਿ ਜਿਹੜਾ ਰਸ਼ੀਆ ਆ, ਉਹ ਯੂਕਰੇਨ ਵਾਲਿਆਂ ਨੂੰ ਯੂਕਰੇਨ ਚੋਂ ਬਾਹਰ ਕੱਢਣਾ ਚਾਹੁੰਦਾ ਆ।
ਹੂੰ
ਯਾਨੀ ਕਿ ਉਹਨਾਂ ਨੇ ਮੁੱਖ ਤੌਰ ਤੇ ਕਿਹਾ ਹੈ ਕਿ ਅਸੀਂ ਜਿਹੜੀ ਰੂਸ ਦੇ ਖਿਲਾਫ ਆਪਣੀ ਜੰਗ, ਇਹਨੂੰ ਅਸੀਂ ਜਾਰੀ ਰੱਖਾਂਗੇ ਕਿਉਂਕਿ ਇਸ ਖੇਤਰ ਦੀ ਅਖੰਡਤਾ ਨੂੰ ਤੋੜਨਾ ਨਹੀਂ ਆ।
ਹੂੰ ਜੀ।
ਪਰ ਸਾਊਦੀ ਅਰਬ ਤੇ ਭਾਰਤ ਉਹ ਫਿਰ ਨਿਊਟਰਲ ਰਹੇ, ਉਹਨਾਂ ਨੇ ਇਸ VOTING 'ਚ ਹਿੱਸਾ ਨਹੀਂ ਲਿਆ, ਉਸ ਪੇਪਰ ਦੇ ਉੱਤੇ ਜਿਹੜਾ ਦਸਤਾਵੇਜ਼ ਸੀ ਦਸਤਖਤ ਨਹੀਂ ਕੀਤੇ, ਯਾਨੀ ਕਿ ਨਾ ਉਹ ਰਸ਼ੀਆ ਨਾਲ ਦਾ ਪੱਖ ਲਿਆ ਤੇ ਨਾ ਉਹਨਾਂ ਦੂਜਾ ਲਿਆ।
ਹੂੰ ਹੂੰ ਹੂੰ
ਭਾਰਤ ਨੇ ਜੇ G7 ਦੇਸ਼ਾਂ ਦੇ ਵਿੱਚ ਵੀ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਸੀਗਾ ਕਿ ਅਸੀਂ ਸਿਰਫ ਸ਼ਾਂਤੀ ਚਾਹੁੰਦੇ ਹਾਂ, ਅਸੀਂ ਕਿਸੇ ਦਾ ਪੱਖਪਾਤ ਜਿਹੜਾ ਉਹ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ ਜੀ।
ਸੋ ਭਾਰਤ ਨੇ ਤੇ ਸਾਊਦੀ ਅਰਬ ਨੇ ਮਤਲਬ ਨਿਊਟਰਲ ਰਹਿ ਕੇ ਇੱਕ ਤਰ੍ਹਾਂ ਨਾਲ ਜਿਹੜੇ ਮੁਲਕ, ਯੂਰਪੀ ਮੁਲਕ ਉਹਨੂੰ ਹਥਿਆਰ ਦੇ ਰਹੇ ਆ ਯੂਕਰੇਨ ਨੂੰ ਲੜਾਈ ਜਾਰੀ ਰੱਖਣ ਲਈ, ਇੱਕ ਕਿਸਮ ਦਾ ਉਹਨਾਂ ਦਾ ਵਿਰੋਧ ਦਿਖਾਇਆ ਉਹਨਾਂ ਨੇ ਤੇ ਉਹਨਾਂ ਦੇ ਨਾਲ ਉਹ ਨਹੀਂ ਖੜੇ ਹੋਏ।
ਹੂੰ ਜੀ। ਹੂੰ ਜੀ। ਅਲ ਜਜ਼ੀਰਾ ਨੇ ਵੀ ਇਟਲੀ ਦੇ ਪ੍ਰਧਾਨ ਮੰਤਰੀ ਨੂੰ ਪੁੱਛਿਆ ਕਿ G7 ਕਾਰਵਾਈ ਕਰਨ ਤੋਂ ਪਹਿਲਾਂ ਗਾਜ਼ਾ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ?
ਉਹਨਾਂ ਦੀ ਪੱਤਰਕਾਰ ਹੈ ਜੀ ਵਰਜੀਨੀਆ ਪੀਟਰੋ ਮਾਰਚੀ, ਉਹਨਾਂ ਨੇ ਕਿਉਂਕਿ ਇਟਲੀ ਦੇ ਵਿੱਚ ਹੋਇਆ ਇਹ G7 ਦਾ, ਤੇ ਉਹ ਉਹਨਾਂ ਦੀ ਪ੍ਰਧਾਨ ਮੰਤਰੀ ਨੂੰ ਪੁੱਛਿਆ ਵੀ ਤੁਸੀਂ ਇੱਥੇ ਇਕੱਠੇ ਹੋ ਕੇ G7 ਵਾਲੇ ਗੱਲਾਂ ਤੇ ਕਰ ਰਹੇ ਹੋ ਵੱਡੀਆਂ ਵੱਡੀਆਂ, ਪਰ ਨਾਲ ਦੱਸੋ ਵੀ ਤੁਸੀਂ ਕੀ ਇਜ਼ਰਾਈਲ ਨੂੰ ਇੱਥੇ ਕੋਈ ਤੁਸੀਂ ਉਹਨੂੰ ਤਾੜਨਾ ਕੀਤੀ ਆ, ਕਿਹਾ ਵੀ ਉਹ ਕੀ ਕਰ ਰਿਹਾ, ਕਿੰਨਾ ਉਹ ਜ਼ੁਲਮ ਕਰ ਰਿਹਾ ਉੱਥੇ, ਤੇ ਤੁਹਾਡਾ ਇੱਥੇ ਕੀ ਸਟੈਂਡ ਆ?
ਜੀ। ਹੂੰ ਜੀ। ਹੂੰ ਹੂੰ ਹੂੰ
ਤੇ ਉਹ ਇਟਲੀ ਦੀ ਪ੍ਰਧਾਨ ਮੰਤਰੀ ਨੂੰ ਇਹ ਕਹਿਣਾ ਪਿਆ ਜਵਾਬ ਦੇ ਵਿੱਚ ਕਿ ਅਸਲ 'ਚ ਇਜ਼ਰਾਈਲ ਜਿਹੜਾ ਆ ਉਹ ਹਮਾਸ ਦੇ ਜਾਲ 'ਚ ਫਸ ਗਿਆ ਆ ਤੇ ਦੁਨੀਆ ਤੋਂ ਉਹ ਕਰਨਾ ਤੇ ਚਾਹੁੰਦਾ ਸੀ ਹਮਾਸ ਨੂੰ ਅਲੱਗ ਥਲੱਗ, ਵੀ ਉਹ ਅੱਤਵਾਦੀ ਗਰੁੱਪ ਆ ਜੀ ਉਹ ਇਹ ਆ, ਤੇ ਅਲੱਗ ਥਲੱਗ ਉਹ ਖੁਦ ਹੋ ਗਿਆ।
ਹੂੰ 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 ਜੀ।
ਯਾਨੀ ਕਿ ਅੰਦਰੋਂ ਅੰਦਰੀ ਇਹ ਮੁਲਕ ਜਿਹੜੇ ਸਪੋਰਟ ਵੀ ਕਰਦੇ ਆ ਆਪਣੇ ਯਹੂਦੀਜ਼ਮ ਨੂੰ, ਜੁਡਾਇਜ਼ਮ ਨੂੰ ਜਾਂ ਇਜ਼ਰਾਈਲ ਨੂੰ, ਅੰਦਰੋਂ ਇਹ ਵੀ ਸਮਝਦੇ ਆ ਕਿ ਉਲਟੀ ਗੱਲ ਹੋਈ ਆ ਕਿ ਦੁਨੀਆ ਦਾ ਜਿਹੜਾ ਇਜ਼ਰਾਈਲ ਪ੍ਰਤੀ ਰਵੱਈਆ ਉਹ ਥੋੜਾ ਬਦਲ ਗਿਆ।
ਜੀ। ਜੀ। ਹੂੰ
ਹਮਾਸ ਨੂੰ ਆਈਸੋਲੇਟ ਨਹੀਂ ਕਰ ਸਕਿਆ ਇਜ਼ਰਾਈਲ, ਸਗੋਂ ਖੁਦ ਜਿਹੜਾ ਵਾ ਉਹ ਆਈਸੋਲੇਟ ਹੋ ਗਿਆ।
ਬਿਲਕੁਲ ਬਿਲਕੁਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਨੇ ਵੀ ਐਤਵਾਰ ਨੂੰ ਇੱਕ ਵਿਸ਼ਵ ਵਿਆਪੀ ਸੰਮੇਲਨ ਦੇ ਅੰਤ ਦੇ ਵਿੱਚ ਕਿਹਾ ਕਿ ਰੂਸ ਨੂੰ ਨਸਲਕੁਸ਼ੀ ਦੇ ਲਈ ਇੱਕ ਤੱਤ ਲਈ ਜਵਾਬਦੇਹ ਠਹਿਰਾਇਆ ਜਾਣਾ ਚਾਹੀਦਾ।
ਇਹ ਫਿਰ ਉਹੀ ਹੈ ਜੀ ਸਵਿਟਜ਼ਰਲੈਂਡ ਵਾਲੀ ਜਿਹੜੀ ਵੀਕਐਂਡ ਤੇ ਹੋਈ ਆ, 90 ਮੁਲਕ ਵਿੱਚ ਸ਼ਾਮਲ ਹੋਏ ਸੀ, ਉਹ 'ਚ ਸਾਡਾ ਪ੍ਰਧਾਨ ਮੰਤਰੀ ਰੀ ਜਸਟਨ ਟਰੂਡੋ ਹੋਰੀ ਵੀ ਗਏ ਸੀਗੇ।
ਹੂੰ ਜੀ।
ਤੇ ਜਸਟਨ ਟਰੂਡੋ ਹੋਰੀ ਤੇ ਆਪਾਂ ਨੂੰ ਪਤਾ ਹੀ ਆ ਕੈਨੇਡਾ ਦਾ ਇਹ ਆ ਕਿ ਅਮਰੀਕਾ ਦੇ ਪੈਰ 'ਚ ਪੈਰ ਪਾ ਕੇ ਚੱਲਣਾ ਹੁੰਦਾ ਇਹਨਾਂ ਨੇ।
ਹੂੰ
ਸੋ ਇਹਨਾਂ ਨੇ ਰਸ਼ੀਆ ਦੇ ਵਿਰੁੱਧ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜਾ ਇੰਨਾ ਕੁਝ ਹੋਇਆ, ਬੱਚਿਆਂ ਨੂੰ ਮਾਰਿਆ ਗਿਆ ਉੱਥੇ, ਇੱਕ ਨਸਲਕੁਸ਼ੀ ਹੋ ਗਈ ਆ, ਤੇ ਉਹ ਇਹਦੇ ਲਈ ਜਿਹੜੀ ਆ ਜਵਾਬਦੇਹੀ ਸਾਰੀ ਰਸ਼ੀਆ ਦੀ ਬਣਦੀ ਆ, ਤੇ ਰਸ਼ੀਆ ਨੂੰ ਇਹ ਕੀ ਯੂਕਰੇਨ ਦੀ ਪਛਾਣ ਹੀ ਮਿਟਾਉਣ ਦੀ ਕੋਸ਼ਿਸ਼ ਕੀਤੀ ਆ, ਮਤਲਬ ਨਸਲਕੁਸ਼ੀ ਵਰਗਾ ਮਾਹੌਲ ਉੱਥੇ ਬਣਿਆ, ਤੇ ਇਸ ਕਰਕੇ ਉਹਨਾਂ ਨੂੰ ਜਿਹੜਾ ਆ ਉਹ
ਹੂੰ ਹੂੰ ਹੂੰ
ਦੋਸ਼ੀ ਠਹਿਰਾਇਆ ਜਾਣਾ ਚਾਹੀਦਾ ਕਿ ਜਿਹੜਾ ਉਦੇਸ਼ ਤੇ ਹੈਗਾ ਸੀ ਕਿ ਜੰਗਬੰਦੀ ਖਤਮ ਕੀਤੀ ਜਾਵੇ, ਪਰ ਜੰਗਬੰਦੀ ਖਤਮ ਕਰਨ ਲਈ ਜਿੱਦਾਂ ਤੁਸੀਂ ਕਹਿ ਰਹੇ ਹੋ ਇਦਾਂ ਤੇ ਹੋ ਨਹੀਂ ਸਕਦੀ।
ਜੀ ਜੀ
ਇਹ ਆਪਾਂ ਪਹਿਲੇ ਦਿਨ ਤੋਂ ਹੀ ਸਮਝਦੇ ਹਾਂ ਵੀ ਇਹ ਜੰਗਬੰਦੀ ਇਦਾਂ ਨਹੀਂ ਹੋ ਸਕਦੀ, ਤੇ ਨਾ ਹੀ ਜਿਹੜਾ ਯੂਕਰੇਨ ਦੇ ਪ੍ਰਾਈਮ ਮਿਨਿਸਟਰ ਨੇ, ਪ੍ਰਧਾਨ ਨੇ, ਉਹ ਜੰਗਬੰਦੀ ਦੀ ਕਦੀ ਅਪੀਲ ਕਰਦੇ ਆ।
ਹੂੰ ਜੀ ਹੂੰ
ਉਹ ਤੇ ਹਮੇਸ਼ਾ ਹਥਿਆਰ ਮੰਗਦੇ ਆ ਤੇ ਪੈਸਾ ਮੰਗਦੇ ਆ।
ਹੂੰ ਜੀ ਜੀ ਬਿਲਕੁਲ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਜਿਹੜੇ ਆ ਉਹ ਉੱਤਰੀ ਕੋਰੀਆ ਦੀ ਯਾਤਰਾ ਜਿਹੜੀ ਆ ਉਹ ਕਰਨਗੇ। ਕਹਿਣ ਤੋਂ ਭਾਵ ਕਿ ਜਿਵੇਂ ਇਹਨਾਂ ਨੇ ਮੀਟਿੰਗ ਕੀਤੀ, ਉਹਨਾਂ ਵੱਲੋਂ ਵੀ ਆਪਣੇ ਤੌਰ ਦੇ ਉੱਤੇ ਕੋਈ ਹੂੰ ਜੀ
ਉਹੀ ਨਾ ਜੀ, ਦੋ ਗਰੁੱਪ ਇੱਕ ਕਿਸਮ ਦੇ ਫੇਰ ਬਣ ਰਹੇ ਆ। ਜਿਸ ਤਰੀਕੇ ਨਾਲ ਕੋਲਡ ਵਾਰ ਦਾ ਸਮਾਂ ਸੀ, ਉਸ ਤਰ੍ਹਾਂ ਦੇ ਵੱਲ ਦੁਨੀਆ ਵੱਧ ਰਹੀ ਆ, ਤੇ ਹੌਲੀ ਹੌਲੀ ਕਿਤੇ ਕਿਤੇ ਚਿੰਤਾ ਹੈ ਕਿ ਕਿਤੇ ਵਰਲਡ ਵਾਰ 'ਚ ਤਬਦੀਲ ਨਾ ਹੋ ਜਾਵੇ।
ਹੂੰ ਜੀ
ਤੇ ਸੋ ਜਿਹੜੇ ਕਿਮ ਜੋਂਗ ਹੀ ਆ ਉੱਥੋਂ ਦੇ ਨਾਰਥ ਕੋਰੀਆ ਦੇ, ਉਹ ਜਿਹੜੇ ਨੇ ਉਹ ਡਿਕਟੇਟਰ ਨੇ, ਤੇ ਉਹ ਬਹੁਤ ਜ਼ਿਆਦਾ ਮਤਲਬ ਇੱਕ ਕਿਸਮ ਦਾ ਇੱਕ ਪਾਸੜ ਕਾਰਵਾਈ ਕਰਨ ਲਈ ਜਾਣੇ ਜਾਂਦੇ ਆ।
ਕੋਰੀਆ ਦੇ, ਹੂੰ ਜੀ
ਕਦੀ ਮਿਜ਼ਾਈਲਾਂ ਦਾ ਹਮਲਾ ਕਰਦੇ ਆ, ਕਦੀ ਉਹ ਐਟਮੀ ਪਾਵਰ ਆਪਣੇ ਆਪ ਨੂੰ ਦੱਸਦੇ ਕਰਨ ਨੂੰ।
ਹੂੰ ਜੀ
ਤੇ ਉਹ ਪਿੱਛੇ ਜਿਹੇ ਗਏ ਸੀਗੇ ਰਸ਼ੀਆ।
ਹੂੰ
ਅੱਛਾ, ਉਹ ਵੇਖੋ ਜਹਾਜ਼ ਤੇ ਵੀ ਟਰੈਵਲ ਨਹੀਂ ਕਰਦੇ, ਉਹਨਾਂ ਦੀ ਖੁਦ ਆਪਣੀ ਟ੍ਰੇਨ ਆ, ਟ੍ਰੇਨ ਦੇ ਉੱਤੇ ਹੀ ਜਾਂਦੇ ਆ ਜਿੱਥੇ ਜਾਂਦੇ ਆ।
ਜੀ ਟ੍ਰੇਨ ਆ, ਬਿਲਕੁਲ।
ਤੇ ਉਹ ਜਾਂਦੇ ਆ, ਕਹਿੰਦੇ ਆ ਕਿ ਪਿਛਲੇ ਕੁਝ ਸਮੇਂ ਪਹਿਲਾਂ ਉਹਨਾਂ ਦੀ ਟ੍ਰੇਨ ਘੁੰਮਦੀ ਵੇਖੀ ਸੀ ਰਸ਼ੀਆ 'ਚ, ਤੇ ਉਹਦੀਆਂ ਹੁਣ ਕਿਉਂਕਿ ਸੈਟਲਾਈਟ ਥਰੂ ਸਾਰੀਆਂ ਤਸਵੀਰਾਂ ਲੈਂਦੇ ਆ ਵਿਰੋਧੀ ਮੁਲਕ, ਤੇ ਉਹਦੀ ਪੂਰੀ ਦੀ ਪੂਰੀ ਜਿਹੜੀਆਂ ਨਾ ਇਹਨਾਂ ਨੇ ਉਹਦੀ ਜਾਸੂਸੀ ਵੀ ਕੀਤੀ ਆ ਵੀ ਉਹ ਕਿੱਥੇ ਜਾਂਦਾ, ਕੀ ਕਰਦਾ, ਉੱਤੇ ਨਿਗਾਹ ਰੱਖਦੇ ਆ।
ਜੀ ਹੂੰ ਹੂੰ ਜੀ
ਇਸੇ ਕਰਕੇ ਉਹ ਜਿਹੜੀ ਪਬਲਿਕ ਟਰਾਂਸਪੋਰਟ ਆ ਜਾਂ ਕਿਤੇ ਹੋਰ ਆ, ਉੱਤੇ ਉਹ ਇਸਤੇਮਾਲ ਨਹੀਂ ਕਰਦਾ, ਉਹ ਆਪਣੀ ਸਿਕਿਉਰਿਟੀ ਦਾ ਰੱਖਦਾ।
ਹੂੰ ਹੂੰ
ਤੇ ਹੁਣ ਜਦੋਂ ਉਹ ਉੱਥੇ ਗਿਆ ਸੀ ਤੇ ਰੂਸ ਨੂੰ ਉਹਨੇ ਸੱਦਾ ਦਿੱਤਾ ਸੀ ਕਿ ਸਾਡੇ ਮੁਲਕ ਚ ਆਓ, ਤੇ ਉਹ ਰਸ਼ੀਆ ਨੇ ਉਹ ਪ੍ਰਵਾਨ ਕਰ ਲਿਆ ਸੀ, ਤੇ ਹੁਣ ਰਸ਼ੀਆ ਉੱਥੇ ਜਾ ਰਿਹਾ।
ਹੂੰ
ਤੇ ਇਹਨਾਂ ਹਾਲਾਤਾਂ 'ਚ ਜਦੋਂ ਵਿਰੋਧੀ ਮਤਲਬ ਧਿਰਾਂ ਦੀ ਕਸ਼ਮਕਸ਼ ਚੱਲ ਰਹੀ ਆ, ਇਹ ਜਾਣਾ ਕੋਈ ਕਾਫੀ ਮਾਇਨੇ ਰੱਖਦਾ ਕਿ ਉਹ ਇੱਕ ਵੱਡਾ ਗਰੁੱਪ ਫਾਰਮ ਹੋ ਰਿਹਾ ਵਾ, ਚਾਈਨਾ, ਕੋਰੀਆ, ਰਸ਼ੀਆ ਤੇ ਕੁਝ ਕੰਟਰੀ ਹੋਰ ਵੀ ਹੋ ਸਕਦੇ ਆ ਜਿਹੜੇ ਜੋ ਕੁਝ ਚੱਲ ਰਿਹਾ ਆਪਣੇ ਯੂਕਰੇਨ 'ਚ ਜਾਂ ਇਜ਼ਰਾਈਲ 'ਚ, ਉਹਨੂੰ ਲੈ ਕੇ ਆਪਣਾ ਵੱਖਰਾ ਸਟੈਂਡ ਰੱਖਦੇ ਆ।
ਹੂੰ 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 ਜੀ ਹੂੰ ਹੂੰ ਪੰਨੂ ਹੱਤਿਆ ਸਾਜ਼ਿਸ਼ ਮਾਮਲੇ ਦੇ ਵਿੱਚ ਨਿਖਿਲ ਗੁਪਤਾ ਨੂੰ ਅਮਰੀਕਾ ਦੇ ਹਵਾਲੇ ਕੀਤਾ ਗਿਆ ਜੀ।
ਬਿਲਕੁਲ ਜੀ, ਇਹ ਉਹਨੂੰ ਫੜਿਆ ਹੋਇਆ ਸੀ ਕਈ ਦਿਨਾਂ ਦਾ ਚੈਕੋਸਲੋਵਾਕੀਆ 'ਚ, ਆਪਾਂ ਨੂੰ ਪਤਾ, ਤੇ ਉੱਥੇ ਦੇ ਜੱਜ ਨੇ ਪਿਛਲੇ ਹਫਤੇ ਖਬਰ ਆਈ ਸੀ ਕਿ ਰੱਦ ਕਰਤੀ ਸੀ ਉਹ ਪਟੀਸ਼ਨ ਉਹਨਾਂ ਦੀ ਕਿ ਇਹਨਾਂ ਨੂੰ ਹਵਾਲੇ ਨਾ ਕੀਤਾ ਜਾਵੇ।
ਹੂੰ ਜੀ ਹੂੰ
ਇਹ 52 ਸਾਲਾਂ ਦਾ ਵਿਅਕਤੀ ਹੈ ਜੀ ਜਿਹੜਾ, ਇਹਨੇ ਜਿਹੜੇ ਸਿੱਖ ਇੱਕ ਵੱਖਵਾਦੀ ਗੁਰਪਤਵੰਤ ਸਿੰਘ ਪੰਨੂ ਆ, ਕਿ ਹੈ ਉਹ ਅਮਰੀਕਨ ਸਿਟੀਜ਼ਨ ਆ, ਉਹਨਾਂ ਦਾ ਕਤਲ ਦੇ ਵਿੱਚ ਸਾਜ਼ਿਸ਼ ਦੇ ਵਿੱਚ ਹਿੱਸੇਦਾਰ ਦੱਸਿਆ ਜਾ ਰਿਹਾ।
ਜੀ ਹੂੰ
ਤੇ ਇਹਦੇ ਵਿੱਚ ਅਮਰੀਕਾ ਸਰਕਾਰ ਨੇ ਇਹ ਕਿਹਾ ਸੀਗਾ ਕਿ ਇਹਦੇ ਪਿੱਛੇ ਭਾਰਤੀ ਏਜੰਸੀਆਂ ਦਾ ਵੀ ਹੱਥ ਆ, ਤੇ ਇਸ ਕਰਕੇ ਉਹਨਾਂ ਨੇ ਚੈਕੋਸਲੋਵਾਕੀਆ ਨੂੰ ਕਿਹਾ ਸੀ ਕਿ ਇਹ ਵਿਅਕਤੀ ਤੁਹਾਡੇ ਕੰਟਰੀ 'ਚ ਆ ਤੇ ਇਹਨੂੰ ਅਰੈਸਟ ਕੀਤਾ ਜਾਣਾ ਚਾਹੀਦਾ।
ਹੂੰ ਜੀ
ਉੱਥੇ ਉਹ ਅਰੈਸਟ ਹੋਇਆ ਸੀਗਾ ਤੇ ਹੁਣ ਉਹਦੀ ਹਵਾਲਗੀ ਦਾ ਕੇਸ ਚੱਲ ਰਿਹਾ ਸੀਗਾ, ਤੇ ਹਵਾਲਗੀ ਉਹਦੀ ਦਾ ਕੇਸ ਅਪਰੂਵ ਹੋ ਗਿਆ ਕਿ ਉਹਨੂੰ ਹਵਾਲੇ ਕਰਨਾ ਆ, ਤੇ ਹੁਣ ਉਹਨੂੰ ਅਮਰੀਕਾ ਦੇ ਹਵਾਲੇ ਕਰ ਦਿੱਤਾ ਜਾਊਗਾ।
ਹੂੰ ਹੂੰ ਹੂੰ
ਤੇ ਦੇਖਦੇ ਆ, ਉਹ ਇਸ ਵੇਲੇ ਵੈਸੇ ਜਿਹੜਾ ਆ ਉਹ ਡਿਟੈਂਸ਼ਨ ਸੈਂਟਰ ਆ ਕੋਈ ਬਰੁਕਲਿਨ ਤੇ ਉਹਦੇ ਵਿੱਚ ਬੰਦ ਆ ਉਹ।
ਹੂੰ ਜੀ। ਬਿਲਕੁਲ। ਕੈਨੇਡਾ ਨੇ ਵਿਦੇਸ਼ੀ Students ਨੂੰ ਇੱਕ ਹੋਰ ਝਟਕਾ ਦਿੱਤਾ ਆ। ਕਹਿੰਦੇ ਕਿ ਅੰਤਰਰਾਸ਼ਟਰੀ Students ਵਾਸਤੇ ਜਿਹੜਾ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਵਿੱਚ ਜਿਹੜੀ ਨਵੇਂ ਕਾਲਜਾਂ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦਾ ਦਾਖਲਾ ਰੋਕ ਦਿੱਤਾ ਗਿਆ ਹੈ।
ਬਿਲਕੁਲ ਜੀ, ਬਹੁਤ ਸਾਰੇ ਕਾਲਜ ਜਿਹੜੇ ਆ ਉਹ ਕੈਨੇਡਾ ਵਿੱਚ ਖੁੱਲ ਰਹੇ ਆ ਇਸ ਚੀਜ਼ ਤੋਂ ਫਾਇਦਾ ਉਠਾਉਣ ਲਈ।
ਹੂੰ
ਕਈ ਵਾਰ ਤੇ ਲੱਗਦਾ ਹੈ ਕਿ ਉਹ ਕਾਲਜ ਹੁੰਦੇ ਹੀ ਨਹੀਂ। ਮੈਂ ਇੱਥੋਂ ਹੁਣ ਅਸੀਂ ਦੇਖਦੇ ਹਾਂ ਕਿਊਬਿਕ ਦੇ ਵਿੱਚ ਬੱਚੇ ਜਿਹੜੇ ਇੱਥੇ ਓਂਟਾਰੀਓ 'ਚ ਨਹੀਂ ਸੈਟਲ ਹੋ ਸਕਦੇ ਤੇ ਉਹ ਕਿਊਬਿਕ ਦੇ ਕੁਝ ਕਾਲਜਾਂ 'ਚ ਐਡਮਿਸ਼ਨ ਲੈਣ ਦੇ, ਜਿਹੜੇ ਇੱਕ ਦਿਨ ਕਲਾਸ ਲਾਉਂਦੇ ਆ ਜਾਂ 2 ਦਿਨ ਕਲਾਸ ਲਾਉਂਦੇ ਆ ਤੇ ਬਾਕੀ ਦਿਨ ਉਹਨਾਂ ਦੇ ਉਹ ਸਾਰੇ ਆਪਣਾ ਕੰਮ ਕਰਦੇ ਆ।
ਹੂੰ ਜੀ। ਹੂੰ ਜੀ। ਹੂੰ
ਤੋ ਇਦਾਂ ਦੀਆਂ ਵੇਖਦੇ ਹੋਏ ਚੀਜ਼ਾਂ ਨੂੰ ਇੱਥੋਂ ਦੇ ਜਿਹੜੇ ਸਿਟੀਜ਼ਨ ਆ ਉਹਨਾਂ ਨੂੰ ਵੀ ਕਈ ਤਰ੍ਹਾਂ ਦੇ ਇਤਰਾਜ਼ ਆ ਵੀ ਤੁਸੀਂ ਤਰੀਕੇ ਨਾਲ ਜਿਹੜੀ ਆ ਇਮੀਗ੍ਰੇਸ਼ਨ ਦਾ ਤਰੀਕਾ ਕੋਈ ਨਿਯਮ ਬਣਾਓ।
ਹੂੰ ਹੂੰ ਜੀ।
ਤੇ ਸੋ ਬ੍ਰਿਟਿਸ਼ ਕੋਲੰਬੀਆ ਨੇ, ਕਿਉਂਕਿ ਹਾਲਾਤ ਇੱਕ ਤਾਂ ਇੱਥੇ ਵੈਸੇ ਵੀ ਜੌਬਾਂ ਦੀ ਕਿੱਲਤ ਆ, ਦੂਸਰਾ ਕੁਝ ਇੱਕ ਖਰਮਸਤੀਆਂ ਵੀ ਹੋ ਰਹੀਆਂ ਨੇ, ਆਪਾਂ ਨੂੰ ਲੱਗਦਾ ਵੀ ਜਿੱਦਾਂ ਹੁਣ ਸਟੂਡੈਂਟ ਕਈ ਚੀਜ਼ਾਂ ਦੇ ਵਿੱਚ ਇਨਵੋਲਵ ਨੇ, ਕਾਰ ਚੋਰੀ ਹੁੰਦੀਆਂ ਨੇ, ਕੋਈ ਹੋਰ ਤਰ੍ਹਾਂ ਦੇ ਝਗੜੇ ਹੁੰਦੇ ਆ ਤੇ ਮਾਹੌਲ ਖਰਾਬ ਹੁੰਦਾ।
ਜੀ। ਹੂੰ ਬਿਲਕੁਲ। ਹੂੰ ਜੀ। ਹੂੰ
ਤੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੇ ਕਿਹਾ ਕਿ ਜਿਹੜੇ ਤੁਸੀਂ ਲਗਾਤਾਰ ਨਵੇਂ ਕਾਲਜ ਖੁੱਲ ਰਹੇ ਆ, ਅਸੀਂ ਇਹਨਾਂ ਨੂੰ ਅਲਾਓ ਨਹੀਂ ਕਰਾਂਗੇ ਕਿ ਬੱਚਿਆਂ ਨੂੰ ਲੈ ਕੇ ਆਉਣ, ਤੇ ਉਹਨਾਂ 2 ਸਾਲ ਦੀ ਪਾਬੰਦੀ ਲਾ ਦਿੱਤੀ ਆ ਕਿ ਅਸੀਂ ਨਵੀਂ ਐਂਟਰੀ ਜਿਹੜੀ ਆ Students ਦੀ ਉਹ ਨਹੀਂ ਕਰਨੀ।
ਜੀ। ਜੀ। ਹੂੰ
ਇਹਦੇ ਨਾਲ ਕਾਫੀ ਬੱਚਿਆਂ ਨੂੰ ਜਿਹੜਾ ਉਹਦਾ ਅਸਰ ਹੋਏਗਾ। ਇੱਥੇ ਟੋਰਾਂਟੋ ਬੈਠਿਆਂ ਕਈ ਵਾਰ ਬੱਚਿਆਂ ਨੂੰ ਪੁੱਛਦੇ ਤੁਸੀਂ ਕਿਹੜੇ ਕਾਲਜ ਪੜ੍ਹਦੇ ਹੋ, ਉਹ ਇਹੋ ਜਿਹੇ ਕਾਲਜਾਂ ਦੇ ਨਾਂ ਲੈਂਦੇ ਜਿਹੜੇ ਕਦੀ ਆਪਾਂ ਸੁਣੇ ਹੀ ਨਹੀਂ ਹੁੰਦੇ।
ਹੂੰ ਹੂੰ
ਤੇ ਏਜੰਟ ਜਿਹੜੇ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਐਡਮਿਸ਼ਨ ਦਵਾ ਕੇ ਵੀਜ਼ਾ ਲਵਾਉਣ ਤੱਕ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ।
ਹੂੰ
ਅੱਗੇ ਜਾ ਕੇ ਉਹਦੀ ਪੜ੍ਹਾਈ ਨਾਲ ਉਹਦਾ ਕੋਈ ਸੰਬੰਧ ਨਹੀਂ ਰਹਿੰਦਾ, ਉਹਦੇ ਪੱਕੇ ਸੈਟਲ ਹੋਣ ਤੱਕ ਕੋਈ ਸੰਬੰਧ ਨਹੀਂ ਰਹਿੰਦਾ, ਉਹ ਤੇ ਇੱਕ ਵਾਰੀ ਜਹਾਜ਼ੇ ਚੜਾਉਣ ਦੀ ਗੱਲ ਕਰਦੇ ਆ।
ਜੀ। ਹੂੰ ਜੀ।
ਤੇ ਬੱਚੇ ਇੱਥੇ ਫਿਰ ਬੜੀ ਸਟਰਗਲ ਕਰਦੇ ਆ ਔਰ ਉਹ ਸਟਰਗਲ ਦੇ ਵਿੱਚੋਂ ਫਿਰ ਕਈ ਵਾਰ ਗਲਤ ਗੱਲਾਂ ਨਿਕਲਦੀਆਂ, ਜਲਦੀ ਤੋਂ ਜਲਦੀ ਪੈਸੇ ਬਣਾਉਣ ਦੀ ਖਾਹਿਸ਼ ਹੁੰਦੀ ਆ।
ਹੂੰ ਹੂੰ ਜੀ।
ਬੱਚਿਆਂ ਬਾਰੇ ਬਹੁਤ ਤਰ੍ਹਾਂ ਦੀਆਂ ਲੋਕ ਗੱਲਾਂ ਬਣਾਉਂਦੇ ਆ, ਹਾਲਾਂਕਿ ਇਦਾਂ ਹੁੰਦਾ ਨਹੀਂ ਆ ਕਿ ਬੱਚੇ ਭਾਵੇਂ ਜਿੰਨੇ ਮਰਜ਼ੀ ਵਿਚਾਰੇ ਉਹ ਸੰਘਰਸ਼ ਕਰ ਰਹੇ ਹੁੰਦੇ ਆ, ਉਹਨਾਂ ਨਾਲ ਹਮਦਰਦੀ ਵੀ ਹੁੰਦੀ ਆ ਤੇ ਕੁਝ ਲੋਕ ਉਹਨੂੰ ਉਹਦਾ ਨਜਾਇਜ਼ ਫਾਇਦਾ ਵੀ ਉਠਾਉਂਦੇ ਆ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਬਿਲਕੁਲ। ਮੱਲਿਕਾਰਜੁਨ ਖੜਗੇ ਦਾ ਹੋਰਾਂ ਨੇ ਐਲਾਨ ਕੀਤਾ, ਰਾਏਬਰੇਲੀ ਸੀਟ ਜਿਹੜੀ ਆ ਕਹਿੰਦੇ ਰਾਹੁਲ ਗਾਂਧੀ ਰੱਖਣਗੇ, ਜਿਹੜੀ ਆਪਾਂ ਗੱਲ ਕਰਦੇ ਆਏ ਸੀ, ਤੇ ਵਾਇਨਾਡ ਤੋਂ ਜੀ ਪ੍ਰਿਯੰਕਾ ਗਾਂਧੀ ਕਹਿੰਦੇ ਲੜਨਗੇ ਵਾਇਨਾਡ ਤੋਂ।
ਜੀ ਜੀ, ਲਗਾਤਾਰ ਆਪਾਂ ਇੱਥੇ ਗੱਲ ਕਰਦੇ ਹਾਂ ਰਿੰਦਰ। ਬਿਲਕੁਲ, ਇਹ ਗੱਲ ਅਸੀਂ ਜਦੋਂ ਦੋ ਜਗ੍ਹਾ ਤੋਂ ਖੜੇ ਹੀ ਸੀ ਨਾ, ਸ਼ਾਇਦ ਉਹਨਾਂ ਦਿਨਾਂ 'ਚ ਕਲੀਅਰ ਹੋ ਗਈ ਸੀਗੀ।
ਜੀ ਜੀ।
ਆਪਾਂ ਪਿਛਲੀਆਂ ਖਬਰਾਂ 'ਚ ਵੀ ਇਹ ਗੱਲ ਕਰਦੇ ਰਹੇ ਹਾਂ ਕਿ ਵੇਖੋ ਜੀ, ਪਾਲਿਸੀ ਤੇ ਪਹਿਲਾਂ ਬਣਦੀ ਆ।
ਹੂੰ ਬਿਲਕੁਲ।
ਰਾਹੁਲ ਗਾਂਧੀ ਜੋ ਮਰਜ਼ੀ ਕਹਿਣ, ਜਿੱਥੇ ਮਰਜ਼ੀ ਜਾ ਕੇ ਕਹਿਣ, ਉਹਨਾਂ ਸੰਕੇਤ ਤੇ ਦੇ ਦਿੱਤਾ ਸੀ ਜਦੋਂ ਵਾਇਨਾਡ ਗਏ ਆ ਕਿ ਮੇਰੇ ਮਨ ਤੇ ਬੋਝ ਆ, ਮੈਂ ਦੁਬਿਧਾ 'ਚ ਆ, ਮੈਂ ਕੀ ਕਰਾਂ।
ਹੂੰ ਹੂੰ
ਹਾਲਾਂਕਿ ਪ੍ਰਧਾਨ ਮੰਤਰੀ ਤੇ ਵੀ ਕਟਾਕਸ਼ ਕੀਤਾ ਸੀਗਾ ਕਿ ਉਹਨਾਂ ਨੂੰ ਤੇ ਰੱਬ ਰਾਹ ਦਿਖਾ ਦਿੰਦਾ, ਮੈਂ ਕੀ ਕਰਾਂ, ਮੈਨੂੰ ਤੇ ਆਪ ਫੈਸਲਾ ਕਰਨਾ ਪੈਣਾ। ਪਰ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਹ ਫੈਸਲੇ ਪਹਿਲਾਂ ਹੀ ਹੋਏ ਹੁੰਦੇ ਆ, ਇਹ ਸਿਰਫ ਇੱਕ ਕਿਸਮ ਦਾ ਦਿਖਾਵਾ ਹੁੰਦਾ। ਇਹ ਜਦੋਂ ਪਾਲਿਸੀ ਬਣੀ ਹੋਏਗੀ ਕਿ ਰਾਹੁਲ ਗਾਂਧੀ ਦੋ ਜਗ੍ਹਾ ਲੜਨਗੇ, ਉਦੋਂ ਹੀ ਇਹ ਤੈਅ ਹੋ ਗਿਆ ਹੈਗਾ ਕਿ ਇਹ ਸੀਟ ਖਾਲੀ ਹੋਏਗੀ ਤੇ ਇੱਥੋਂ ਪ੍ਰਿਯੰਕਾ ਨੂੰ ਲੜਾਇਆ ਜਾਏਗਾ।
ਹੂੰ ਹੂੰ ਹੂੰ
ਇਹ ਵੱਖਰੀ ਗੱਲ ਆ ਕਿ ਕਿਉਂਕਿ ਇਹ ਬੜੀ ਸੇਫ ਸੀਟ ਸਮਝੀ ਜਾਂਦੀ ਆ, ਉੱਥੇ ਉਹਨਾਂ ਦੀ ਹਕੂਮਤ ਆ ਤੇ ਅਦਰਵਾਈਜ਼ ਵੀ ਉਹ ਬਹੁਤ ਵੱਡੀ ਜਿੱਤ ਨਾਲ ਜਿੱਤਦੇ ਆ।
ਹੂੰ
ਪ੍ਰਿਯੰਕਾ ਗਾਂਧੀ ਦੀ ਪਹਿਲੀ ਵਾਰ ਐਂਟਰੀ ਹੋਣੀ ਆ ਵੋਟ ਵਾਲੀ ਪੋਲਿਟਿਕਸ 'ਚ, ਇਸ ਕਰਕੇ ਉਹ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ।
ਜੀ। ਜੀ। ਜੀ।
ਜੇ ਉਹ ਰਾਏਬਰੇਲੀ ਖੜਾ ਕਰਨ ਛੱਡ ਕੇ ਤੇ ਕਿਤੇ ਇਹ ਨਾ ਹੋਵੇ ਕਿ ਯੂਪੀ ਦੇ ਵਿੱਚ ਕਿਤੇ ਫੇਰ ਪਾਸਾ ਪਲਟ ਜੇ, ਜਿਵੇਂ ਉੱਥੇ ਆਪਣਾ ਸੀਗਾ ਇਹਨਾਂ ਦਾ ਅਮੇਠੀ ਵਿੱਚ, ਤੇ ਇਸ ਕਰਕੇ ਉਹਨਾਂ ਨੇ ਸੇਫ ਜਗ੍ਹਾ ਨੂੰ ਚੁਣ ਕੇ, ਤੇ ਡਿਸੀਜਨ ਪਾਰਟੀ ਦਾ ਪਹਿਲਾਂ ਹੀ ਹੋਇਆ ਹੁੰਦਾ, ਤੇ ਹੁਣ ਮੱਲਿਕਾਰਜੁਨ ਖੜਗੇ ਹੋਰਾਂ ਨੇ ਐਲਾਨ ਕੀਤਾ ਕਿ ਉੱਥੋਂ ਸਾਡੇ ਕੈਂਡੀਡੇਟ ਪ੍ਰਿਯੰਕਾ ਗਾਂਧੀ ਹੋਣਗੇ, ਜਿਹੜਾ ਕਿ ਲੋਕਾਂ ਨੂੰ ਆਮ ਪਹਿਲਾਂ ਹੀ ਅੰਦਾਜ਼ਾ ਸੀਗਾ।
ਹੂੰ ਹੂੰ ਜੀ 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 ਹੂੰ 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 ਪੱਛਮੀ ਬੰਗਾਲ ਦੇ ਵਿੱਚ ਕੰਚਨਜੰਗਾ ਐਕਸਪ੍ਰੈਸ ਮਾਲ ਗੱਡੀ ਦੇ ਨਾਲ ਟਕਰਾ ਗਈ ਹੈ, 15 ਮੌਤਾਂ ਹੋਈਆਂ ਨੇ ਤੇ 60 ਲੋਕ ਕਹਿੰਦੇ ਜ਼ਖਮੀ ਹੋਏ ਨੇ।
ਇਹ ਸਾਡੇ ਮੁਲਕ ਦੇ ਵਿੱਚ ਕੋਈ ਨਾ ਕੋਈ ਹਾਦਸਾ ਲਗਾਤਾਰ ਹੁੰਦਾ ਰਹਿੰਦਾ। ਕਈ ਵਾਰ ਤੇ ਡਰਾਈਵਰ ਦੀ ਅਣਗਹਿਲੀ ਹੋ ਜਾਂਦੀ ਆ, ਕਈ ਵਾਰ ਕਿਸੇ ਹੋਰ ਗੱਲ ਦੀ ਹੋ ਜਾਂਦੀ ਆ।
ਹੂੰ
ਹੁਣ 15 ਯਾਤਰੀਆਂ ਦੀ ਮੌਤ ਹੋਈ ਆ, 60 ਜ਼ਖਮੀ ਹੋਏ ਆ, ਤੇ ਅਧਿਕਾਰੀ ਕਹਿ ਰਹੇ ਆ ਕਿ ਅਜੇ ਲੋਕ ਖੁਦ ਜਿਹੜੇ ਆ ਉਹਨਾਂ ਨੂੰ ਕੱਢ ਰਹੇ ਆ, ਜਿਹੜੇ ਡੱਬੇ ਬੰਦ ਫਸੇ ਜਾਂਦੇ, ਜਦੋਂ ਗੱਡੀ ਉਲਟਦੀ ਆ ਤੇ ਉਹ ਡੱਬੇ ਫਿਰ ਖੁੱਲਦੇ ਨਹੀਂ ਆ ਜਾਂ, ਤੇ ਉਹਨਾਂ ਨੂੰ ਕੱਢਿਆ ਜਾ ਰਿਹਾ।
ਹੂੰ ਹੂੰ ਬਿਲਕੁਲ।
ਤੇ ਅਜੇ ਮੌਤਾਂ ਦੀ ਗਿਣਤੀ ਕਿੰਨੀ ਆ ਇਹ ਅਜੇ ਉਹਨਾਂ ਦੇ ਇਹਦੇ ਯਕੀਨ ਨਾਲ ਨਹੀਂ ਕਿਹਾ, ਉਹ ਕਹਿੰਦੇ ਗਿਣਤੀ ਵੱਧ ਵੀ ਸਕਦੀ ਆ।
ਹੂੰ ਹੂੰ
ਤੇ ਜਿਹੜੇ ਲੋਕ ਨੇ ਇਸ ਲੋਕਲ ਲੋਕ, ਉਹ ਏਜੰਸੀਆਂ ਨਾਲ ਮਿਲ ਕੇ ਤੇ ਲੋਕਾਂ ਨੂੰ ਬਾਹਰ ਕੱਢਣ ਦਾ ਜੰਗੀ ਪੱਧਰ ਤੇ ਕੰਮ ਕਰ ਰਹੇ ਆ।
ਜੀ ਹੂੰ
ਤੇ ਮਾਲ ਗੱਡੀ ਦਾ ਡਰਾਈਵਰ ਤੇ ਜਿਹੜਾ ਉਹਦਾ ਅਸਿਸਟੈਂਟ ਹੁੰਦਾ, ਉਹ ਦੋਨੇ ਇਸ ਹਾਦਸੇ 'ਚ ਮਾਰੇ ਗਏ ਆ।
ਜੀ ਜੀ
ਇਹ ਅਗਰਤਲਾ ਤੋਂ ਗੱਡੀ ਜਿਹੜੀ ਆ ਰਹੀ ਸੀ, ਇਹਦਾ ਨਾਂ ਇਹ ਨੰਬਰ 13174 ਕੰਚਨਜੰਗਾ ਐਕਸਪ੍ਰੈਸ ਸੀਗੀ, ਤੇ ਨਿਊ ਜਲਪਾਈਗੁੜੀ ਸਟੇਸ਼ਨ ਆ ਜਿੱਥੇ ਇਹ ਘਟਨਾ ਹੋਇਆ, ਮਾਲ ਗੱਡੀ ਨਾਲ ਇਹਦੀ ਟੱਕਰ ਹੋਈ ਹੈ ਜੀ।
ਜੀ। ਜੰਮੂ ਕਸ਼ਮੀਰ ਦੇ ਵਿੱਚ ਵੀ ਸ਼ਰਧਾਲੂਆਂ ਦੀ ਬੱਸ ਦੇ ਉੱਤੇ ਅੱਤਵਾਦੀ ਹਮਲੇ ਦੀ ਜਾਂਚ ਕਹਿੰਦੇ NIA ਕਰੇਗੀ, ਗ੍ਰਹਿ ਮੰਤਰੀ ਹੋਰਾਂ ਨੇ ਵੀ ਦੌਰਾ ਕੀਤਾ।
ਗ੍ਰਹਿ ਮੰਤਰੀ ਨਹੀਂ ਗਏ ਜੀ ਪਿਛਲੇ ਦਿਨੀ, ਤੇ ਉੱਥੇ ਉਹਨਾਂ ਨੇ ਕਾਫੀ ਸਖਤ ਜਿਹੜੇ ਆਦੇਸ਼ ਦਿੱਤੇ ਆ। ਇਹ ਜਿੱਦਾਂ ਆਪਾਂ ਨੇ ਉਸ ਦਿਨ ਖਬਰ ਕੀਤੀ ਸੀ, ਉਹਨਾਂ ਕਿਹਾ ਕਿ ਕਿਸੇ ਪੱਥਰਬਾਜ਼ ਨੂੰ ਬਖਸ਼ਿਆ ਨਹੀਂ ਜਾਏਗਾ, ਕਿਸੇ ਵੀ ਜਿਹੜਾ ਸਪੋਰਟ ਕਰਨ ਵਾਲਾ ਉਹਨੂੰ ਵੀ ਬਖਸ਼ਿਆ।
ਜੀ। ਹੂੰ
ਮਤਲਬ ਰੌਂ ਇਹ ਲੱਗਦਾ ਅਮਿਤ ਸ਼ਾਹ ਨੂੰ ਵੇਖ ਕੇ ਕਿ ਜੰਮੂ ਕਸ਼ਮੀਰ ਦੇ ਲੋਕਾਂ ਦੇ ਉੱਤੇ ਫਿਰ ਸਖਤੀ ਦਾ ਦੌਰ ਸ਼ੁਰੂ ਹੋਣ ਵਾਲਾ ਆ।
ਸਖਤੀ ਆਈ। ਹੂੰ
ਇੱਕ ਦੂਜੇ ਪਾਸੇ ਇਹ ਘਟਨਾਵਾਂ ਵੀ ਲਗਾਤਾਰ ਹੋ ਰਹੀਆਂ ਨੇ। ਪਿਛਲੇ ਹਫਤੇ ਲਗਾਤਾਰ ਕਈ ਘਟਨਾਵਾਂ ਆਈਆਂ ਜਿਹਦੇ 'ਚ ਕੋਈ ਸੁਰੱਖਿਆ ਜਵਾਨਾਂ ਦਾ ਨੁਕਸਾਨ ਹੋਇਆ ਸੀਗਾ, ਤੇ ਗ੍ਰਹਿ ਮੰਤਰੀ ਦਾ ਕਿਉਂਕਿ ਫਰਜ਼ ਬਣਦਾ ਇਸ ਕੰਮ ਮੌਕੇ ਤੇ, ਤੇ ਉਹਨਾਂ ਨੇ ਇਹ ਜਾ ਕੇ ਕਿਹਾ ਕਿ ਅਸੀਂ ਦੋ ਤਰ੍ਹਾਂ ਦਾ ਪਲਾਨ ਜਿਹੜਾ ਡਿਜ਼ਾਈਨ ਕੀਤਾ, ਅੱਗੇ ਵੀ ਉਹ ਚੱਲ ਰਿਹਾ ਸੀਗਾ, ਡੋਮੀਨੇਸ਼ਨ ਪਲਾਨ ਤੇ ਜ਼ੀਰੋ ਟੈਰਰ ਪਲਾਨ, ਤੇ ਅਸੀਂ ਉਹਨਾਂ ਦੋਨੇ ਉੱਤੇ ਕੰਮ ਕਰਾਂਗੇ ਦੁਬਾਰਾ, ਤੇ ਫਿਰ ਮੁੜ ਕੇ ਜਿਹੜੀਆਂ ਘਟਨਾਵਾਂ ਹੋਈਆਂ ਉਸ ਤੋਂ ਬਾਅਦ ਨਾਰਮਲਸੀ ਜਿਹੜੀ ਹੁੰਦੀ ਆ ਉਹ ਲਿਆਉਣ ਦਾ ਇੱਥੇ ਯਤਨ ਕਰਾਂਗੇ, ਤਾਂ ਕਿ ਜਿਹੜੇ ਲੋਕ ਆ ਉਹ ਇੱਥੇ ਫਰੀਕੁਐਂਟਲੀ ਆ ਜਾ ਸਕਣ।
ਹੂੰ ਜੀ। ਹੂੰ ਜੀ। ਹੂੰ
ਖਾਸ ਕਰਕੇ ਜਿਹੜੀ ਯਾਤਰਾ ਹੁੰਦੀ ਆ ਉੱਥੇ ਜਿਹੜੇ ਅਮਰਨਾਥ ਦੀ, ਉਹਦੀ ਸੁਰੱਖਿਆ ਦਾ ਮਾਮਲਾ ਵੀ ਆ।
ਬਿਲਕੁਲ।
ਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਘਟਨਾਵਾਂ ਪਿਛਲੇ ਦਿਨੀਂ ਹੋਈਆਂ ਉਹਦੀ ਨੈਸ਼ਨਲ ਜਿਹੜੀ ਏਜੰਸੀ ਆ NIA, ਉਹ ਉਹਦੀ ਪੁਣਛਾਣ ਕਰੂਗੀ, ਉਹ ਵੇਖੂਗੀ ਵੀ ਇਹਦੇ ਪਿੱਛੇ ਕੀ ਕਾਰਨ ਆ, ਕਿਹਦੀ ਅਣਗਹਿਲੀ ਆ।
ਹੂੰ ਹੂੰ
ਕਈ ਵਾਰ ਜਿਹੜੇ ਲੋਕਲ ਇਨਕੁਆਇਰੀ ਹੁੰਦੀ ਆ ਉਹ 'ਚ ਜਿਹੜੇ ਤੱਥ ਆ ਉਹ ਪੂਰੇ ਪਤਾ ਨਹੀਂ ਲੱਗਦੇ, ਕਿਉਂਕਿ ਉਹ 'ਚ ਕੋਈ ਲੋਕਾਂ ਦੇ ਉੱਤੇ ਹਰਫ ਆਉਣਾ ਹੁੰਦਾ।
ਹੂੰ ਹੂੰ ਹੂੰ
ਹੁਣ ਉੱਥੇ ਜਿਹੜੀ ਫੌਜ ਵਾਲੇ ਆ ਜਾਂ ਜਿਹੜੇ ਪੁਲਿਸ ਅਫਸਰ ਆ, ਉਹ ਜੇ ਉਹਨਾਂ ਨੂੰ ਇਨਕੁਆਇਰੀ ਦੇ ਦਿੱਤੀ ਜਾਵੇ ਤੇ ਉਹਨਾਂ ਨੇ ਤੇ ਫਿਰ ਇੱਕ ਪਾਸੜ ਗੱਲ ਕਰਨੀ ਆ।
ਜੀ। ਹੂੰ
ਤੇ ਹੁਣ ਦੇਖਦੇ ਆ ਕਿ ਕਿੱਦਾਂ ਅੱਗੇ ਕਰਦੇ ਆ ਤੇ ਉਹਨਾਂ ਨੂੰ ਜਿਹੜੇ ਲੋਕ ਜ਼ਿੰਮੇਵਾਰ ਆ ਉਹਨਾਂ ਨੂੰ ਇਹ ਕਟਹਿਰੇ 'ਚ ਖੜਾ ਕਰਦੇ ਆ ਕਿ ਨਹੀਂ।
ਹੂੰ NCERT ਪਾਠ ਪੁਸਤਕਾਂ ਦੇ ਵਿੱਚ ਕਹਿੰਦੇ ਭਾਰਤ ਤੇ ਇੰਡੀਆ ਸ਼ਬਦਾਂ ਦੀ ਵਰਤੋਂ ਜਿਹੜੀ ਹੈ ਉਹ ਜਾਰੀ ਰਹੂਗੀ।
ਇਹ ਬੜਾ ਕੰਟਰੋਵਰਸ਼ੀਅਲ ਜਿਹਾ ਬਣ ਗਿਆ ਸੀਗਾ ਪਿੱਛੇ ਜੇ ਦ੍ਰੋਪਦੀ ਮੁਰਮੂ ਹੋਰਾਂ ਨੇ ਜਦੋਂ ਪਾਰਲੀਮੈਂਟ ਦਾ ਉਦਘਾਟਨ ਹੋਣਾ ਸੀਗਾ ਤੇ ਇੰਡੀਆ ਸ਼ਬਦ ਦੀ ਵਰਤੋਂ ਨਹੀਂ ਸੀ ਕੀਤੀ ਸੱਦਾ ਪੱਤਰ 'ਚ, ਕੱਲਾ ਭਾਰਤ ਕਿਹਾ ਗਿਆ ਸੀ। ਤੇ ਬਹੁਤ ਸਾਰੇ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇੰਡੀਆ ਸ਼ਬਦ ਨੂੰ ਹੁਣ ਇਹ ਹਟਾ ਦੇਣਗੇ, ਕਿਉਂਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਦੋਵੇਂ ਸ਼ਬਦ ਨੇ, ਇੰਡੀਆ ਵੀ ਆ ਤੇ ਭਾਰਤ ਵੀ ਆ। ਤੇ ਦੂਜੇ ਪਾਸੇ ਮੈਨੂੰ ਲੱਗਦਾ ਕਿ ਇੰਡੀਆ ਜਦੋਂ ਇਹ ਗਰੁੱਪ ਫਾਰਮ ਹੋ ਗਿਆ ਸੀ INDIA, ਉਹ ਤੋਂ ਚਿੜ ਹੋ ਗਈ ਸੀ BJP ਨੂੰ ਜਾਂ ਪ੍ਰਾਈਮ ਮਿਨਿਸਟਰ ਨੂੰ। ਉਹ ਤੁਹਾਨੂੰ ਯਾਦ ਹੋਣਾ, ਉਹ ਕਦੀ ਵੀ ਇੰਡੀਆ ਨਹੀਂ ਸੀ, ਇੰਡੀ ਜਾਂ ਕੁਝ ਪੁੱਠਾ ਸਿੱਧਾ ਨਾਂ ਨਾਲ ਬੋਲਦੇ ਹੁੰਦੇ ਸੀ। ਪਰ ਹੁਣ ਜਿਹੜੀਆਂ ਇਹ ਕਿਤਾਬਾਂ ਛਪਦੀਆਂ ਨੇ, ਜਿਹੜਾ ਸਿਲੇਬਸ ਬੱਚਿਆਂ ਦਾ CBSE ਦਾ, ICSE ਦਾ, ਤੇ ਜਿਹੜੀ ਇਹ ਸੰਸਥਾ ਆ NCERT, ਉਹਨਾਂ ਨੇ ਕਿਹਾ ਕਿ ਸਾਡੇ ਵਾਸਤੇ ਦੋਨੇ ਸ਼ਬਦ ਜਿਹੜੇ ਬਰਾਬਰ ਨੇ ਤੇ ਭਾਰਤ ਦੇ ਸੰਵਿਧਾਨ ਦਾ ਹਿੱਸਾ, ਤੇ ਦੋਨੇ ਸ਼ਬਦ ਹੀ ਸਾਡੀਆਂ ਕਿਤਾਬਾਂ 'ਚ ਲਗਾਤਾਰ ਛਪਦੇ ਰਹਿਣਗੇ ਪਹਿਲਾਂ ਦੀ ਤਰ੍ਹਾਂ।
BJP ਤੇ ਆਪ ਦੇ ਉਮੀਦਵਾਰਾਂ ਦੀ ਖੇਡ ਨੇ ਆਂਦੇ ਜਲੰਧਰੀਆਂ ਨੂੰ ਉਲਝਾ ਦਿੱਤਾ ਹੈ।
ਬਿਲਕੁਲ ਜੀ, ਜਲੰਧਰ ਦੇ ਲੋਕਾਂ ਨੇ ਦਲ ਬਦਲੂ ਨੂੰ ਮੂੰਹ ਨਹੀਂ ਸੀ ਲਾਇਆ ਤੇ ਫਿਰ ਹਾਲਾਤ ਉਹੀ ਬਣ ਗਏ ਆ ਕਿ ਇੱਕ ਪਾਸੇ ਤੇ ਆਮ ਆਦਮੀ ਪਾਰਟੀ ਦਾ ਕੱਢਿਆ ਹੋਇਆ ਅੰਗੁਰਾਲ ਉਹ BJP ਵੱਲੋਂ ਚੋਣ ਲੜ ਰਿਹਾ, ਤੇ ਦੂਜੇ ਪਾਸੇ BJP ਨੂੰ ਛੱਡ ਕੇ ਆਇਆ ਹੋਇਆ ਬੰਦਾ ਜਿਹੜਾ ਆ ਉਹ ਆਪਣੇ ਆਮ ਆਦਮੀ ਪਾਰਟੀ ਨੇ ਉਹਨੂੰ ਆਪਣਾ ਉਮੀਦਵਾਰ ਬਣਾ ਲਿਆ। ਸੋ ਬੜੀ ਹੈਰਾਨੀ ਵਾਲੀ ਗੱਲ ਆ ਕਿ ਇਹਦਾ ਨਾਮ ਮਹਿੰਦਰ ਭਗਤ ਆ ਜਿਹੜਾ, ਤੇ ਇਹ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਹੁੰਦੇ ਸੀ ਪਹਿਲਾਂ, ਮੰਤਰੀ ਰਹਿ ਚੁੱਕੇ ਆ ਚੁੰਨੀ ਲਾਲ ਭਗਤ, ਉਹਨਾਂ ਦੇ ਬੇਟੇ ਆ। ਤੇ ਇਹ ਗੇਮ ਦੀ ਕੋਈ ਸਮਝ ਨਹੀਂ ਲੱਗ ਰਹੀ ਵੀ ਜੇ ਤੂੰ ਸ਼ੇਰ ਤੇ ਮੈਂ ਸਵਾ ਸ਼ੇਰ, ਤੂੰ ਲਿਆਏਗਾ ਤੇ ਮੈਂ ਵੀ ਲਿਆਉਂਗਾ। ਮਤਲਬ ਕਿਸੇ ਤਰ੍ਹਾਂ ਦੀ ਕੋਈ ਜਿਹਨੂੰ ਆਈਡੀਆਲੋਜੀ ਕਹਿੰਦੇ ਆ ਜਾਂ ਵਿਚਾਰਧਾਰਾ ਜਿਹੜੀ ਹੁੰਦੀ ਆ, ਉਹ ਕਿਸੇ ਪਾਰਟੀ ਦੀ ਰਹੀ ਨਹੀਂ। ਸੀਟ ਜਿੱਤਣਾ ਹੀ ਇੱਕ ਵੱਡੀ ਗੱਲ ਆ। ਤੇ ਹੁਣ ਇਹ ਵੀ ਖਬਰ ਆ ਰਹੀ ਆ ਕਿ ਇਹ ਜਿਹੜੀ ਸੀਟ ਹੈ ਇਹ ਕਿਉਂਕਿ ਆਪ ਵਾਲੇ ਹੁਣ ਹਾਰ ਗਏ ਸੀ ਲੋਕ ਸਭਾ 'ਚ, ਉੱਥੇ ਤੇ ਇਹਨਾਂ ਕੋਲ ਬਹਾਨਾ ਸੀ ਕਿ ਲੋਕ ਸਭਾ 'ਚ ਲੋਕੀ ਉਹ ਕਈ ਤਰ੍ਹਾਂ ਦੇ ਸੋਚਦੇ ਆ, ਲੋਕਾਂ ਦੀ ਜਿਹੜੀ ਸਟੇਟ ਗਵਰਨਮੈਂਟ ਉਹਦੀ ਜਵਾਬਦੇਹੀ ਘੱਟ ਹੁੰਦੀ ਆ ਕਿਉਂਕਿ ਸਟੇਟ ਨਾਲ ਸੰਬੰਧਿਤ ਚੋਣ ਨਹੀਂ, ਲੋਕ ਨੇਸ਼ਨ ਦਾ ਸੋਚਦੇ ਆ। ਤੇ ਹੁਣ ਜੇ ਇੱਥੋਂ ਹੁਣ ਹਾਰ ਜਾਂਦੇ ਆ ਵਿਧਾਨ ਸਭਾ ਦੀ ਸੀਟ, ਤੇ ਇਹਨਾਂ ਵਾਸਤੇ ਬੜੇ ਵਕਾਰ ਦਾ ਸਵਾਲ ਆ। ਹੁਣ ਤੇ ਇਹ ਕਿਹਾ ਜਾ ਰਿਹਾ ਕਿ ਉੱਥੇ ਘਰ ਕਿਰਾਏ ਤੇ ਲੈ ਲਿਆ ਮੁੱਖ ਮੰਤਰੀ ਨੇ, ਤੇ ਸੰਗਰੂਰ ਵਾਲਾ ਘਰ ਤੇ ਪਰਿਵਾਰ ਜਿਹੜਾ ਸਾਰਾ ਉਹਨੂੰ ਸ਼ਿਫਟ ਇੱਥੇ ਕਰ ਰਹੇ ਆ ਜਿੰਨਾ ਚਿਰ ਇਲੈਕਸ਼ਨ ਆ। ਤੇ ਉਹ ਪੂਰਾ ਹੁਣ ਤੇ ਜ਼ੋਰ ਲਾਉਣਗੇ ਕਿ ਇਹ ਸੀਟ ਕਿਸੇ ਤਰ੍ਹਾਂ ਜਿਹੜੀ ਹਾਰੇ ਨਾ, ਉਹਨਾਂ ਵਾਸਤੇ ਬੜੀ ਵੱਡੀ ਬੇਇੱਜ਼ਤੀ ਹੋਊਗੀ ਕਿ ਪਾਰਟੀ ਚੋਂ ਨਿਕਲਿਆ ਹੋਇਆ ਬੰਦਾ ਅਗਰ ਆ ਕੇ ਫਿਰ ਉਹਨਾਂ ਨੂੰ ਹਰਾ ਦਿੰਦਾ। ਇਸ ਕਰਕੇ ਬੜੀ ਹੁਣ ਸਿਰ ਧੜ ਦੀ ਬਾਜੀ ਆ। ਤੇ ਨਾਲ ਹੀ ਉਹਨਾਂ ਕਿਹਾ ਮੁੱਖ ਮੰਤਰੀ ਨੇ ਕਿ ਮੈਂ ਹੁਣ ਜਲੰਧਰ ਬਹਿ ਕੇ ਦੁਆਬਾ ਤੇ ਮਾਝੇ ਦਾ ਖੇਤਰ ਜਿਹੜਾ ਵਾ ਇਹਦੇ ਨਾਲ ਵੀ ਨੇੜਤਾ ਬਣਾਉਣੀ ਆ। ਉਹ ਤੇ ਇਲਜ਼ਾਮ ਲੱਗਦਾ ਨਾ, ਆਪਾਂ ਦੇਖਦੇ ਆ ਉਹ ਕਹਿੰਦੇ ਆ ਕਿ ਮਾਝੇ ਨੂੰ ਤੇ ਦੁਆਬੇ ਨੂੰ ਇਗਨੋਰ ਕਰਦੇ ਆ ਕਿਉਂਕਿ ਜ਼ਿਆਦਾ ਸੀਟਾਂ ਇਹਨਾਂ ਨੂੰ ਮਾਲਵੇ ਚੋਂ ਮਿਲੀਆਂ। ਤੇ ਮਾਲਵੇ ਦੀ ਹਮੇਸ਼ਾ ਗੱਲ ਕਰਦੇ ਆ ਆਪ ਵਾਲੇ, 65 ਸੀਟਾਂ ਨੇ ਉੱਥੇ ਮਾਲਵੇ 'ਚ ਤੇ ਮਾਝਾ ਦੁਆਬਾ ਜਿਹੜਾ ਅਣਗੌਲਿਆ ਰਹਿ ਜਾਂਦਾ।
ਜੀ। ਹੂੰ
ਹੁਣ ਉਹਨਾਂ ਨੂੰ ਕਿਤੇ ਮਹਿਸੂਸ ਹੋਇਆ ਹੋਣਾ, ਕੋਈ ਸਵਾਲ ਪਹੁੰਚੇ ਹੋਣੇ ਆ ਕਿ ਤੁਸੀਂ ਮਾਝੇ ਨੂੰ ਤੇ ਦੁਆਬੇ ਨੂੰ ਕਿੱਦਾਂ ਇਗਨੋਰ ਕਰਦੇ ਹੋ, ਤੇ ਉਹ ਕਹਿੰਦੇ ਮੈਂ ਉੱਥੇ ਬਹਿ ਕੇ ਤੇ ਇਹਨਾਂ ਤੇ ਨੇੜਤਾ ਪੈਦਾ ਕਰਨ ਦਾ ਯਤਨ ਕਰੂੰਗਾ।
ਹੂੰ ਹੂੰ ਜੀ। ਲੋਕਾਂ ਦੀ ਕਹਿੰਦੇ ਖੱਜਲ ਖੁਆਰੀ ਜਿਹੜੀ ਹੁੰਦੀ ਹੈ, ਉਸ ਨੂੰ ਦੇਖਦਿਆਂ ਹੋਇਆਂ ਡੀਸੀ ਤੇ ਐਸਐਸਪੀ ਸਿੱਧੇ ਤੌਰ ਤੇ ਹੋਣਗੇ ਜ਼ਿੰਮੇਵਾਰ, ਭਗਵੰਤ ਮਾਨ ਹੋਰਾਂ ਨੇ ਕਿਹਾ।
ਇਹੋ ਜਿਹੀ ਲਾਅ ਐਂਡ ਆਰਡਰ ਤੇ ਸਵਾਲ ਬੜੇ ਖੜੇ ਹੁੰਦੇ ਆ ਇਹਨਾਂ ਦੇ ਉੱਤੇ ਕਿ ਗੈਂਗਸਟਰ ਕਲਚਰ ਆ, ਨਸ਼ੇ ਖਤਮ ਨਹੀਂ ਹੋ ਰਹੇ, ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਜੇ ਉੱਥੋਂ ਦਾ ਡੀਸੀ ਤੇ ਐਸਐਸਪੀ ਜਿਹੜੇ ਆ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਤਾ ਜਾਵੇ ਤੇ ਉਹਨਾਂ ਦੇ ਹੱਥ ਖੁੱਲੇ ਛੱਡਤੇ ਜਾਣ ਵੀ ਜੇ ਕੋਈ ਘਟਨਾ ਤੁਹਾਡੇ ਹਲਕੇ 'ਚ ਹੁੰਦੀ ਹੈ, ਜਿੱਦਾਂ ਥਾਣੇਦਾਰ ਦੇ ਹਲਕੇ 'ਚ ਕੋਈ ਘਟਨਾ ਤਾਂ ਥਾਣੇਦਾਰ ਜ਼ਿੰਮੇਵਾਰ ਹੋਵੇ, ਹਨਾ, ਇਹ ਬਣਦਾ ਵੀ ਆ।
ਹੂੰ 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 ਜੀ।
ਸੋ ਹੁਣ ਉਹਨਾਂ ਨੇ ਜਦੋਂ ਇਹ ਮੰਥਨ ਕਰ ਰਹੇ ਆ ਵੀ ਇਹ ਹਾਰੇ ਕਿਉਂ ਆ, ਤੇ ਆਪਣੀਆਂ ਕਮਜ਼ੋਰੀਆਂ ਨੂੰ ਦੂਰ ਕਰਨ ਲਈ ਜਾਂ ਢੱਕਣ ਲਈ ਕੋਸ਼ਿਸ਼ਾਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ।
ਹੂੰ ਹੂੰ
ਉਹਨਾਂ ਨੇ ਹੁਣ ਕਿਹਾ ਆ ਕਿ ਜਿਹੜੇ ਹਲਕੇ 'ਚ ਜਾਂ ਜਿਹੜੇ ਜ਼ਿਲ੍ਹੇ 'ਚ ਕੋਈ ਗੜਬੜ ਹੋਊਗੀ ਉਹਦੇ ਡੀਸੀ ਤੇ ਐਸਐਸਪੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਣਗੇ।
ਹੂੰ
ਸਾਨੂੰ ਭ੍ਰਿਸ਼ਟਾਚਾਰ ਦੀਆਂ ਵੀ ਖਬਰਾਂ ਮਿਲ ਰਹੀਆਂ ਨੇ, ਜੇ ਕਿਤੋਂ ਭ੍ਰਿਸ਼ਟਾਚਾਰ ਦੀ ਖਬਰ ਆਉਂਦੀ ਆ ਤੇ ਫਿਰ ਡੀਸੀ ਨੂੰ ਪੁੱਛਿਆ ਜਾਊਗਾ ਤੇ ਐਸਐਸਪੀ ਨੂੰ ਪੁੱਛਿਆ ਜਾਊਗਾ।
ਹੂੰ ਹੂੰ ਹੂੰ
ਇਦਾਂ ਹੀ ਆ ਤਰਨਤਾਰਨ ਦੀ ਖਬਰ ਵੀ ਆ ਨਾਲ ਜੀ।
ਜੀ।
ਤੇ ਇਹ ਜਿਹੜੇ ਉੱਥੋਂ ਦੇ ਐਸਐਸਪੀ ਨੇ ਉਹਨਾਂ ਨੇ ਥਾਣਾ ਜਿਹੜਾ ਹੈਗਾ ਹਰੀਕਿਆਂ, ਉੱਥੋਂ ਦੀ ਇੱਕ ਲੇਡੀ ਪੁਲਿਸ ਅਫਸਰ ਆ ਇੰਚਾਰਜ ਉੱਥੋਂ ਦੀ, ਉਹਨੂੰ ਸਸਪੈਂਡ ਕੀਤਾ ਆ।
ਇੰਚਾਰਜ। ਹੂੰ
ਤੇ ਕਿਉਂਕਿ ਉਹ ਚੋਰੀ ਹੋਈ ਸੀ ਕਿਸੇ ਦੁਕਾਨਦਾਰ ਦੀ ਮੋਬਾਈਲਾਂ ਦੀ ਤੇ ਕਾਫੀ ਸਾਰਾ ਉਹਦਾ ਨੁਕਸਾਨ ਹੋਇਆ।
ਜੀ। ਹੂੰ
ਉਹ ਵਿਚਾਰਾ ਕਹਿੰਦਾ ਮੈਂ ਚੱਕਰ ਮਾਰਦਾ ਰਿਹਾ, ਪਰ ਇਹ ਐਸਐਚਓ ਮੈਨੂੰ ਟਾਲਦੀ ਰਹੀ ਕਿ ਪਹਿਲਾਂ ਇਨਕੁਆਇਰੀ ਕਰਾਂਗੇ ਫਿਰ ਐਫਆਈਆਰ ਕਰਾਂਗੇ।
ਹੂੰ
ਉਹਨੇ 6 ਮਹੀਨੇ ਹੋ ਗਏ ਐਫਆਈਆਰ ਨਹੀਂ ਕੀਤੀ। ਉਹ ਵਿਚਾਰਾ ਹਾਰ ਕੇ ਤਾਂ ਕਿਸੇ ਤਰੀਕੇ ਐਸਐਸਪੀ ਦੇ ਪੇਸ਼ ਹੋਇਆ।
ਹੂੰ ਜੀ।
ਤੇ ਹੁਣ ਕਿਉਂਕਿ ਸਰਕਾਰ ਵੀ ਥੋੜੀ ਸਖਤ ਹੋਈ ਆ ਉੱਪਰੋਂ, ਜਿੱਦਾਂ ਹੁਣੇ ਖਬਰ ਕੀਤੀ ਆ, ਤੇ ਐਸਐਸਪੀ ਨੇ ਫਿਰ ਉਹ ਜਿਹੜੀ ਹਰੀਕੇ ਦੀ ਹੈਗੀ ਸੀ ਸ਼ਿਮਲਾ ਰਾਣੀ ਨਾਂ ਦੀ ਐਸਐਚਓ, ਉਹਨੂੰ ਮੁਅੱਤਲ ਕਰ ਦਿੱਤਾ।
ਜੀ। ਹਾਂਜੀ। ਹੂੰ ਜੀ।
ਤੇ ਮਤਲਬ ਥੋੜਾ ਐਕਸ਼ਨ ਚ ਆਈ ਲੱਗਦੀ ਆ ਪੁਲਿਸ ਵੀ ਕਿਤੇ ਨਾ ਕਿਤੇ।
ਜੀ। ਬਿਲਕੁਲ। Punjab ਪੁਲਿਸ ਨੇ ਵੀ ਸੂਬੇ ਭਰ ਦੇ ਡਰੱਗ ਹੌਟਸਪੌਟ ਦੇ ਵਿੱਚ ਵਿਸ਼ੇਸ਼ ਘੇਰਾਬੰਦੀ ਤੇ ਤਲਾਸ਼ੀ ਮੁਹਿੰਮ ਜਿਹੜੀ ਆ ਉਹ ਚਲਾਈ ਹੈ।
ਪੁਲਿਸ ਵਾਲੇ ਇਹਨੂੰ ਕੰਘੀ ਆਪਰੇਸ਼ਨ ਕਹਿੰਦੇ ਹੁੰਦੇ ਆ ਵੀ ਜਿੱਦਾਂ ਕੰਘੀ ਨਾਲ ਵਾਲ ਵਾਹੀਦੇ ਆ, ਅਸੀਂ ਬਰੀਕੀ ਨਾਲ ਸਾਰੇ ਚੀਜ਼ਾਂ ਕਰਾਂਗੇ।
ਹੂੰ ਹੂੰ ਹੂੰ
ਤੇ ਹੁਣ ਇਹਨਾਂ ਨੇ ਜਿਹੜੇ ਡਰੱਗ ਦੇ ਕੋਈ ਸਮਗਲਰ ਜਿੱਥੇ ਜਿੱਥੇ ਇਹਨਾਂ ਨੂੰ ਲੱਗਦੇ ਆ ਕਿ ਇੱਥੇ ਡਰੱਗ ਜ਼ਿਆਦਾ ਵਿਕਦੀ ਆ, ਤੇ ਪੁਲਿਸ ਕੋਲ ਹੁੰਦੇ ਤੇ ਪਹਿਲਾਂ ਹੀ ਆ।
ਹੂੰ
ਪੁਲਿਸ ਕੋਲ ਵੇਖੋ ਸਾਰੇ 10 ਨੰਬਰੀ ਬਦਮਾਸ਼ਾਂ ਦੀ ਲਿਸਟ ਹੁੰਦੀ ਆ, ਸਾਰੇ ਚੋਰਾਂ ਦੀ ਲਿਸਟ ਹੁੰਦੀ ਆ, ਸਾਰੇ ਡਰੱਗ ਵੇਚਣ ਵਾਲਿਆਂ ਦੀ ਹੁੰਦੀ ਆ, ਦੇਸੀ ਸ਼ਰਾਬ ਕੱਢਣ ਵਾਲਿਆਂ ਦੀ ਹੁੰਦੀ ਆ।
ਹੂੰ ਹੂੰ ਹੂੰ
ਇਹ ਵੱਖਰੀ ਗੱਲ ਆ ਕਿ ਉਹ ਮਹੀਨਾ ਭਰਦੇ ਆ, ਮਿਲੀ ਭੁਗਤ ਹੁੰਦੀ ਆ ਤੇ ਉਹਨਾਂ ਤੇ ਐਕਸ਼ਨ ਨਹੀਂ ਹੁੰਦਾ।
ਹੂੰ ਜੀ।
ਜੇ ਪੁਲਿਸ ਚਾਹਵੇ ਤੇ ਆਪਣਾ ਆਪਣਾ ਇਲਾਕਾ ਉਹ ਕਲੀਨ ਕਰ ਸਕਦੀ ਆ, ਇਹ ਤੇ ਗੱਲ ਹੈ ਨਹੀਂ ਕਰ ਨਹੀਂ ਸਕਦੀ।
ਜੀ। ਹੂੰ
ਦੂਜੇ ਪਾਸੇ ਹੁਣ ਤੇ ਇਲਜ਼ਾਮ ਲੱਗਦੇ ਰਹੇ ਕਿ ਐਮਐਲਏ ਆਪ ਵਿਕਾਉਂਦੇ ਆ।
ਹੂੰ
ਖੁਦ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਇਹ ਕਿਹਾ ਕਿ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਸਾਰਾ ਕੁਝ।
ਹੂੰ
ਤੇ ਫਿਰ ਜੇ ਹੁਣ ਇਹਨਾਂ ਮੁਹਿੰਮ ਚਲਾਈ ਹੈ ਤੇ ਇਹ ਮੁਹਿੰਮ 2 ਸਾਲ ਪਹਿਲਾਂ ਕਿਉਂ ਨਹੀਂ ਚੱਲੀ? ਤੇ ਜੇ ਮੁਹਿੰਮ ਚੱਲੀ ਹੈ ਤੇ ਫਿਰ ਇਹ ਕੰਟੀਨਿਊ ਰਹਿਣੀ ਚਾਹੀਦੀ ਆ ਕਿ ਫਿਰ ਜਿਹੜਾ ਇਹਨੂੰ ਕੰਘੀ ਆਪਰੇਸ਼ਨ ਕਹਿੰਦੇ ਆ ਕਰਨ, ਜਿੱਥੇ ਜਿੱਥੇ ਕੋਈ ਸਮਗਲਰ ਨੇ ਉਹਨਾਂ ਦਾ ਉਹਨਾਂ ਦਾ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਫੜਨ।
ਹੂੰ ਜੀ। ਹੂੰ ਹੂੰ
ਮਾੜੇ ਮੋਟੇ ਜਿਹੜੇ ਵਿਚਾਰੇ ਡਰੱਗ ਲੈਣ ਵਾਲੇ ਐਡਿਕਟ ਹੋ ਗਏ ਆ, ਬਿਮਾਰ ਲੋਕ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਭੇਜ ਦਿੰਦੇ ਹੋ ਤੇ ਜਿਹੜੇ ਡਰੱਗ ਦੇ ਸਪਲਾਇਰ ਉਹਨਾਂ ਨਾਲ ਤੁਸੀਂ ਕੋਈ ਗੱਲ ਨਹੀਂ ਕਰਦੇ।
ਹੂੰ
ਸੋ ਹੁਣ ਚੰਗੀ ਗੱਲ ਆ
ਹੂੰ ਜੀ ਬਿਲਕੁਲ। ਸਰਕਾਰੀ ਹਸਪੀਟਲਸ ਦੇ ਵਿੱਚ ਕਹਿੰਦੇ ਜਿਹੜੇ ਡਾਕਟਰਾਂ ਵੱਲੋਂ ਦਵਾਈ ਲਿਖੀ ਜਾਂਦੀ, ਉਹ ਹਰ ਦਵਾਈ ਜਿਹੜੀ ਹੈ ਹੁਣ ਉੱਥੋਂ ਮਿਲੇਗੀ।
ਉਹ ਗੱਲ ਜੀ, ਰਿਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਹਾਰ ਤੋਂ ਬਾਅਦ ਜਿਹੜੇ ਮੰਥਨ ਹੋਏ, ਜਿਹੜੇ ਸਵਾਲ ਪੁੱਛੇ ਗਏ ਭਗਵੰਤ ਮਾਨ ਹੋਰਾਂ ਨੂੰ, ਉਹਨਾਂ ਨੂੰ ਐਡਰੈਸ ਹੋ ਰਿਹਾ।
ਹੂੰ ਹੂੰ
ਹੁਣ ਉਹ ਕਹਿੰਦੇ ਆ ਕਿ ਲੋਕਾਂ ਨੇ ਕਿਹਾ ਕਿ ਤੁਸੀਂ ਬਣਾ ਤੇ ਦਿੱਤੇ ਆ ਆਪਣੇ ਜਿਹੜੇ ਲੋਕਾਂ ਦੀ ਸਿਹਤ ਵਾਲੇ ਕੇਂਦਰ, ਮੁਹੱਲਾ ਕਲੀਨਿਕ, ਤੇ ਉੱਥੇ ਤੁਸੀਂ ਜਿਹੜੀਆਂ ਸਸਤੀਆਂ ਜਿਹੀਆਂ ਦਵਾਈਆਂ ABC, ਨੀਲੀ ਪੀਲੀ ਗੋਲੀ, ਉਹ ਦੇਈ ਜਾਂਦੇ ਹੋ, ਜਿਹੜੇ ਤੁਹਾਡੇ ਹਸਪਤਾਲ ਇਗਨੋਰ ਹੋ ਰਹੇ ਹੋ।
ਹੂੰ ਹੂੰ ਜੀ ਜੀ ਹੂੰ
ਸਰਜਰੀਆਂ ਸਾਰੀਆਂ ਹਸਪਤਾਲ 'ਚ ਹੋਣੀਆਂ, ਹਸਪਤਾਲ 'ਚ ਕੁਆਲੀਫਾਈਡ ਡਾਕਟਰ ਬੈਠੇ ਆ, ਤੁਸੀਂ ਉਹ ਠੇਕੇ ਦੇ ਡਾਕਟਰ ਭਰਤੀ ਕੀਤੇ ਆ ਜਾਂ ਹਸਪਤਾਲਾਂ ਤੋਂ ਚੁੱਕ ਕੇ ਉੱਥੇ ਲਿਆ ਕੇ ਬਿਠਾ ਦਿੱਤੇ, ਹਸਪਤਾਲ ਸੁੰਨੇ ਹੋ ਗਏ ਤੇ ਦਵਾਈ ਤੁਹਾਡੀ ਉੱਥੇ ਕੋਈ ਮਿਲਦੀ ਨਹੀਂ।
ਜੀ ਹੂੰ ਹੂੰ ਜੀ ਹੂੰ
ਬੜੇ ਸਵਾਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਹੁਣ ਉਹ ਕਹਿੰਦੇ ਆ ਕਿ ਜਿਹੜੇ ਸਰਕਾਰੀ ਹਸਪਤਾਲ ਦਾ ਡਾਕਟਰ ਜਿਹੜੀ ਦਵਾਈ ਲਿਖੂਗਾ ਉਹ ਦਵਾਈ ਹਸਪਤਾਲ 'ਚ ਅਵੇਲੇਬਲ ਹੋਊਗੀ, ਜੇ ਉਹ ਅਵੇਲੇਬਲ ਨਹੀਂ ਹੋਊਗੀ ਤੇ ਉਹ ਡਾਕਟਰ ਦੀ ਡਿਊਟੀ ਆ ਕਿ ਉਹ ਦਵਾਈ ਲਿਆ ਕੇ ਮਰੀਜ਼ ਤੋਂ ਪਹੁੰਚਾਵੇ।
ਹੂੰ ਹੂੰ ਜੀ ਹੂੰ
ਮਤਲਬ ਅਸੀਂ ਇਸ ਤਰ੍ਹਾਂ ਇਹ ਵੀ ਇੱਕ ਦਾ ਨਜਾਇਜ਼ ਧੰਦਾ ਹੈ, ਡਾਕਟਰ ਦਾ ਕੰਮ ਥੋੜ੍ਹਾ ਵਾ ਕਿ ਕੈਮਿਸਟ ਕੋਲ ਜਾ ਕੇ, ਇਹ ਸਰਕਾਰੀ ਏਜੰਸੀਆਂ ਦਵਾਈ ਸਪਲਾਈ ਕਰਨ।
ਜੀ ਜੀ ਹੂੰ ਹੂੰ ਬਿਲਕੁਲ।
ਉਹ ਕਿਹਾ ਜਾਂਦਾ ਹੈ ਕਿ ਡਾਕਟਰ ਜਾਣਬੁੱਝ ਕੇ ਉਹ ਦਵਾਈ ਲਿਖ ਦਿੰਦੇ ਆ ਜਿਹੜੀ ਦਵਾਈ ਹਸਪੀਟਲ 'ਚ ਅਵੇਲੇਬਲ ਹੁੰਦੀ ਆ, ਪਰ ਉਹਦਾ ਬਦਲ ਕੇ ਨਾਂ ਬਦਲ ਕੇ ਦੂਜੀ ਦਵਾਈ ਲਿਖ ਦਿੰਦੇ ਆ ਤਾਂ ਕਿ ਜਿਹੜੇ ਉਹਨਾਂ ਨੂੰ ਕਮਿਸ਼ਨ ਮਿਲਦਾ ਰਹੇ।
ਹੂੰ ਬਿਲਕੁਲ ਬਿਲਕੁਲ।
ਜਿਹੜਾ ਤਰੀਕਾਕਾਰ ਹੁੰਦਾ, ਜਿੱਦਾਂ ਟੈਸਟ ਲਿਖ ਦਿੰਦੇ ਬਹੁਤ ਸਾਰੇ, ਸ਼ਾਇਦ ਉਹੋ ਜਿਹੀਆਂ ਸ਼ਿਕਾਇਤਾਂ ਹੋਣਗੀਆਂ ਜਿਹਨੂੰ ਚੈੱਕ ਕਰਨ ਦੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਨੇ ਕੋਸ਼ਿਸ਼ ਕੀਤੀ ਆ।
ਹੂੰ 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 ਹੂੰ
ਦੇਖਦੇ ਆ ਕਿ ਉਹਦਾ ਕਿੰਨਾ ਕੁ ਅਸਰ ਹੁੰਦਾ।
ਮੰਦਰ ਦੇ ਵਿੱਚ ਕਹਿੰਦੇ ਸ਼ਿਵ ਮੰਦਰ ਦੇ ਵਿੱਚ ਇੱਕ ਪਾਕਿਸਤਾਨੀ ਨੋਟ ਤੇ ਉਹਦੇ ਉੱਤੇ ਕੁਝ ਹੋਰ ਵੀ ਲਿਖਿਆ ਮਿਲਿਆ।
ਹਾਈ ਅਲਰਟ ਤੇ ਹੈ ਜੀ Punjab.
ਜੀ ਹੂੰ
ਘਟਨਾਵਾਂ ਜਿਹੜੀਆਂ ਜੰਮੂ ਕਸ਼ਮੀਰ ਦੀਆਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਉਹਦਾ ਕਰਕੇ ਹਾਈ ਅਲਰਟ ਤੇ ਹੋਣ ਕਰਕੇ ਪੁਲਿਸ ਵੀ ਧਿਆਨ ਰੱਖ ਰਹੀ ਆ ਤੇ ਲੋਕ ਵੀ ਥੋੜੇ ਚੁਕੰਨੇ ਹੋ ਜਾਂਦੇ ਆ।
ਹਾਂਜੀ।
ਤੇ ਪਠਾਨਕੋਟ ਦੀ ਖਬਰ ਹੈ ਕਿ ਪਠਾਨਕੋਟ ਦੇ ਤੇ ਜ਼ਿਆਦਾ ਹੀ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਇੱਕ ਵਾਰੀ ਉੱਥੇ ਏਅਰ ਬੇਸ ਤੇ ਅਟੈਕ ਹੋ ਚੁੱਕਾ ਤੇ ਉਦੋਂ ਬੜੀ ਕਿਰਕਰੀ ਹੋਈ ਸੀ ਭਾਰਤ ਦੀ ਕਿ ਤੁਸੀਂ ਇੰਨੀਆਂ ਡੀਂਗਾਂ ਮਾਰਦੇ ਹੋ ਪਰ ਤੁਹਾਡੇ ਆਪਣੇ ਹਵਾਈ ਅੱਡੇ ਤੇ ਆ ਕੇ ਉਹ ਅਟੈਕ ਕਰ ਦਿੰਦੇ ਆ ਕੁਝ ਲੋਕ। ਸੋ ਹੁਣ ਪਠਾਨਕੋਟ ਤੋਂ ਇਹ ਖਬਰ ਆ ਰਹੀ ਆ ਕਿ ਇੱਕ ਪੂਜਾ ਕਰਨ ਗਿਆ ਕੋਈ ਵਿਅਕਤੀ ਤੇ ਉਹਨੇ ਜਾ ਕੇ ਜਦੋਂ ਸ਼ਿਵਲਿੰਗ ਤੇ ਆਪਣਾ ਮੱਥਾ ਟੇਕਣ ਲੱਗਾ ਤੇ ਉਹਨੂੰ ਲਾਲ ਰੰਗ ਦਾ ਇੱਕ ਨੋਟ ਦਿਖਿਆ ਤੇ ਉਹਨੇ ਧਿਆਨ ਨਾਲ ਵੇਖਿਆ ਤੇ ਉਹ ਕਹਿੰਦਾ ਜੀ ਇਹ ਤਾਂ ਪਾਕਿਸਤਾਨ ਦਾ ਨੋਟ ਹੈ।
ਹੂੰ
ਉਹਨੇ ਪੁਲਿਸ ਨੂੰ ਕਿਹਾ ਤੇ ਪੁਲਿਸ ਹੁਣ ਇਨਵੈਸਟੀਗੇਸ਼ਨ ਕਰ ਰਹੀ ਹੈ। ਹੋ ਸਕਦਾ ਕਿਸੇ ਕੋਲ ਪਾਕਿਸਤਾਨ ਦੀ ਯਾਤਰਾ ਤੇ ਗਿਆ ਹੋਵੇ ਤੇ 100 ਦਾ ਨੋਟ ਹੋਵੇ, ਉਹਨੇ ਚੜ੍ਹਾਤਾ ਹੋਵੇ।
ਹੂੰ ਹੂੰ ਹੂੰ
ਕਈ ਵਾਰ ਸਾਡੀਆਂ ਖਬਰ ਏਜੰਸੀਆਂ ਤੇ ਸਾਡੇ ਜਿਹੜੇ ਪੱਤਰਕਾਰ ਭਰਾ ਉਹ ਖਬਰ ਨੂੰ ਵੱਡਾ ਕਰਕੇ ਦੱਸਦੇ ਆ ਕਿ ਇਹਦੇ ਤੇ ਬੜਾ ਹੜਕੰਪ ਮਚ ਗਿਆ ਜੀ ਉੱਥੇ।
ਜੀ
ਖਬਰ ਤੇ ਇਦਾਂ ਹੀ ਲੱਗੀ ਹੈ ਸਾਰੇ ਅਖਬਾਰਾਂ 'ਚ ਕਿ ਉੱਥੇ 100 ਵਾਲਾ ਨੋਟ ਵੇਖ ਕੇ ਹੱਥਾਂ ਪੈਰਾਂ ਦੀ ਪੈ ਗਈ, ਹੜਕੰਬ ਮੱਚ ਗਿਆ, ਕੁਝ ਵੀ ਨਹੀਂ ਆਇਆ ਹੁੰਦਾ ਇਹੋ ਜਿਹਾ।
ਜੀ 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 ਹੂੰ
100 ਦਾ ਨੋਟ ਮੰਦਰ 'ਚ ਕਿਸੇ ਨੇ ਹੋ ਸਕਦਾ ਕਿਸੇ ਕੋਲ ਪਿਆ ਹੋਵੇ।
ਜੀ।
ਅਸੀਂ ਪਾਕਿਸਤਾਨ ਜਾਂਦੇ ਰਹਿੰਦੇ, ਮੇਰੇ ਕੋਲ ਪਏ ਹੋਣਗੇ ਕੁਝ ਨੋਟ ਕਰੰਸੀ ਦੇ ਇਦਾਂ।
ਹੂੰ
ਅਸੀਂ ਯੂਰਪ ਜਾਂਦੇ, ਉੱਥੇ ਦੀ ਕਰੰਸੀ ਪਈ ਹੁੰਦੀ ਆ।
ਜੀ।
ਕਿਤੇ ਉਹ ਬੇਧਿਆਨੀ ਨਾ ਹੋ ਸਕਦਾ ਜਾਂ ਕਿਸੇ ਦੀ ਸ਼ਰਧਾ ਵੀ ਹੋ ਸਕਦੀ ਆ।
ਬਿਲਕੁਲ, ਕਈ ਵਾਰ ਬੰਦਾ ਗਿਆ ਹੁੰਦਾ, ਉੱਥੋਂ ਪੈਸੇ ਦੇ ਦਿੰਦਾ ਕਿ ਉੱਥੇ ਜਾ ਕੇ ਮੇਰਾ ਮੱਥਾ ਟੇਕ ਦਿਓ।
ਹਾਂ, ਫਿਰ ਉਹਦੇ ਵਰਤੋਂ 'ਚ ਨਹੀਂ ਹੁੰਦੇ ਤੇ ਉਹ ਕਹਿੰਦਾ ਚਲੋ ਮੰਦਰ ਚੜਾ ਦਿੰਦੇ ਆ ਜੀ।
ਜੀ। ਜੀ।
ਮਤਲਬ ਗੱਲ ਨੂੰ ਪੁੱਠਾ ਪੁੱਠਾ ਰੰਗ ਦੇਣਾ ਤੇ ਜੋ ਮਰਜ਼ੀ ਦੇ ਦਿੱਤਾ ਜਾ ਸਕਦਾ।
ਸਿੱਧੂ ਮੂਸੇਵਾਲੇ ਦਾ ਕਹਿੰਦੇ ਨਵਾਂ ਗਾਣਾ ਜਿਹੜਾ ਆ ਉਹ ਰਿਲੀਜ਼ ਹੋ ਰਿਹਾ।
ਇਹ ਡ੍ਰਿਪੀ ਨਾਂ ਦਾ ਕੋਈ ਗਾਣਾ ਜੀ, ਉਹ ਕਹਿੰਦੇ ਆ ਉਹ ਰਿਲੀਜ਼ ਮੇਰੇ ਖਿਆਲ ਹੋ ਗਿਆ ਹੈਗਾ, 10 ਵਜੇ ਸ਼ਾਇਦ ਹੋਣਾ, ਅੱਜ ਸਵੇਰੇ 10 ਵਜੇ ਹੋਣਾ ਸੀਗਾ।
ਜੀ। ਜੀ ਜੀ ਜੀ। ਹੂੰ। ਜੀ।
ਤੇ YouTube ਤੇ ਤੁਹਾਨੂੰ ਪਤਾ ਉਹਦਾ ਨਾਂ ਬੜਾ ਅੱਜ ਕੱਲ੍ਹ ਚੱਲਿਆ ਹੋਇਆ, ਉਹ ਗਾਣਾ ਆਉਂਦਿਆਂ ਹੀ ਮਿਲੀਅਨਸ ਜਿਹੜੇ ਵਿਊਅਰਸ ਜਿਹੜੇ ਆ ਉਹ ਚੱਲ ਜਾਂਦੇ ਆ।
ਹੂੰ ਹੂੰ। ਜੀ।
ਤੇ ਐਦਾਂ ਪੇਪਰ ਵਾਲੇ ਪਹਿਲਾਂ ਦੱਸ ਦਿੰਦੇ ਆ ਤੇ ਹੋਰ ਵੀ ਜ਼ਿਆਦਾ ਲੋਕੀ ਜਿਹੜੇ ਆ ਉਹਨੂੰ ਫਿਰ ਹਿੱਟ ਕਰਦੇ ਆ।
ਹਾਂਜੀ। ਹੂੰ।
ਤੇ ਉਹਦਾ ਕਿਹਾ ਇਹੋ ਹੀ ਗਿਆ ਵੀ ਜਿਹੜਾ ਪੋਸਟਰ ਆ ਉਹਦੇ 'ਚ ਕੁਝ ਲੋਕ ਆ ਗੱਡੀ ਦੇ ਫਾਇਰਿੰਗ ਕਰਦੇ ਨਜ਼ਰ ਆ ਰਹੇ ਆ।
ਜੀ।
ਇਹਨੂੰ ਸ਼ਾਇਦ ਉਹਦੀ ਮੌਤ ਨਾਲ ਜੋੜ ਕੇ ਵੀ ਕੁਝ ਗਾਣੇ ਨੂੰ ਫਿਲਮਾਇਆ ਹੋਵੇ ਤੇ ਲੋਕਾਂ 'ਚ ਫਿਰ ਉਹਦੇ ਨਾਲ ਹੋਰ ਖਿੱਚ ਵੱਜਦੀ ਆ ਵੇਖਣ ਦੀ ਵੀ ਇਹ ਕੀ ਗੱਲ ਆ।
ਹੂੰ ਹੂੰ ਹੂੰ। ਜੀ। ਹੂੰ।
ਸੋ ਦੇਖਦੇ ਆ ਕਿਹੜਾ ਕਿਹੋ ਜਿਹਾ ਗਾਣਾ।
ਸੀਨੀਅਰ ਅਕਾਲੀ ਆਗੂ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਇੱਕ ਬਿਆਨ ਦੇ ਵਿੱਚ ਪ੍ਰਗਟਾਵਾ ਕਰਦਿਆਂ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਜੁਗਲਬੰਦੀ ਕਰਕੇ ਜਿਹੜਾ Punjab ਦਾ ਪੈਸਾ ਖਰਾਬ ਕਰ ਰਿਹਾ, ਨਸ਼ਾ ਵਿਕਾ ਰਿਹਾ, ਆਹ ਕਰ ਰਿਹਾ, ਉਹ ਕਰ ਰਿਹਾ।
ਉਹਨਾਂ ਨੇ ਦੁਨੀਆ ਭਰ ਦੇ ਦੋਸ਼ ਲਾਏ ਹਰਿੰਦਰ ਉਹਨਾਂ ਦੇ ਉੱਤੇ ਕਿ ਇਹ ਦੋਵੇਂ ਆਪੋ 'ਚ ਰਲੇ ਹੋਏ ਆ, ਇੱਕ ਦੂਜੇ ਦੇ ਜਿੱਦਾਂ ਪਹਿਲਾਂ ਕਹਿੰਦੇ ਹੁੰਦੇ ਸੀ ਅਕਾਲੀ ਤੇ ਕਾਂਗਰਸੀ ਆਪੋ 'ਚ ਰਲੇ ਹੋਏ ਆ, ਤੇ ਇੱਕ ਦੂਜੇ ਨੂੰ ਮਤਲਬ ਕਹਿੰਦੇ 5 ਸਾਲ ਤੂੰ ਤੇ 5 ਸਾਲ ਤੂੰ, ਤੇ ਹੁਣ ਇਹ ਸਥਿਤੀ ਬਣ ਗਈ ਕਿ ਅਕਾਲੀ ਦਲ ਸਿਫਰ ਹੋ ਗਿਆ ਤੇ ਇਹਨਾਂ ਦੋਵਾਂ ਦੀ ਟੀਮ ਬਣ ਗਈ ਆ ਕਿ ਕੋਈ ਗੱਲ ਨਹੀਂ ਤੇ ਰਲ ਮਿਲ ਕੇ ਨਸ਼ਾ ਵਿਕਾ ਰਹੇ ਆ, ਅਫਸਰ ਲੱਗੇ ਆ ਪੁਰਾਣੇ ਕਾਂਗਰਸ ਦੇ ਵੇਲੇ ਦੇ, ਉਹ ਕਾਂਗਰਸੀਆਂ ਦੀ ਗੱਲ ਸੁਣਦੇ ਆ।
ਹੂੰ ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ
ਮਹੇਸ਼ਿੰਦਰ ਨੇ ਬੜੀਆਂ ਗੱਲਾਂ ਕਹੀਆਂ ਨੇ ਇਦਾਂ ਦੀਆਂ ਤੇ ਵੀ ਤੁਸੀਂ ਹਜ਼ਾਰਾਂ ਕਰੋੜਾਂ ਦਾ ਨਸ਼ਾ ਜਿਹੜਾ ਉਹ ਚੱਲ ਰਿਹਾ ਵਾ, ਤੁਸੀਂ ਕੋਈ ਉੱਤੇ ਐਕਸ਼ਨ ਨਹੀਂ ਲੈ ਰਹੇ, ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਜਵਾਬ ਦੇਣੇ ਪੈਣਗੇ ਤੇ ਉਹ ਤੁਹਾਡੀ ਜਿਹੜੀ ਪਾਰਟੀ ਦੇ ਲੀਡਰ ਆ ਉਹ ਇਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਆ।
ਹੂੰ। ਜੀ। ਜੀ।
ਤੇ ਭਗਵੰਤ ਮਾਨ ਸਰਕਾਰ ਕਹਿੰਦੇ ਸੁੱਤੀ ਪਈ ਆ, ਉਹ ਕਰ ਕੁਛ ਨਹੀਂ ਰਹੀ, ਨਾ ਹੀ ਆਪਣੀ ਚੁੱਪੀ ਤੋੜਦੀ ਇਸ ਕੰਮ ਤੇ।
ਹੂੰ ਹੂੰ
ਤੇ ਜਿਹੜਾ ਨਸ਼ਾ ਆ ਉਹ Punjab ਦੀ ਵੱਡੀ ਸਮੱਸਿਆ ਆ। ਤੇ ਵੈਸੇ ਤੇ ਉਹ ਸਮੱਸਿਆਵਾਂ ਹੁਣ ਐਡਰੈਸ ਕੀਤੀਆਂ ਨੇ ਭਗਵੰਤ ਮਾਨ ਨੇ ਵੀ ਕਰਪਸ਼ਨ ਹੈਗੀ ਆ, ਬੰਦ ਨਹੀਂ ਹੋਈ, ਨਸ਼ਾ ਉਹਨਾਂ ਕੋਲ ਬੰਦ ਨਹੀਂ ਹੋਇਆ, ਬੇਅਦਬੀ ਵਾਲੇ ਕੰਮਾਂ ਤੇ ਉਹਨਾਂ ਕੋਲ ਕੰਮ ਨਹੀਂ ਹੋਇਆ।
ਹੂੰ। ਜੀ। ਹੂੰ। ਜੀ।
ਤੇ ਲੋਕਾਂ ਨੇ ਉਹਦਾ ਜਵਾਬ ਫਿਰ ਐਰਕੀ ਇਲੈਕਸ਼ਨ 'ਚ ਉਹਨਾਂ ਨੂੰ ਦੇ ਦਿੱਤਾ ਵੀ ਜੇ ਤੁਸੀਂ ਕੰਮ ਨਹੀਂ ਕਰੋਗੇ, ਡਿਲੀਵਰ ਨਹੀਂ ਕਰੋਗੇ, ਤੇ ਫਿਰ ਤੁਸੀਂ ਸਾਡੀ ਵੋਟ ਦੇ ਹੱਕਦਾਰ ਵੀ ਨਹੀਂ।
ਹੂੰ। ਜੀ। ਹੂੰ ਹੂੰ। ਜੀ।
ਹੁਣ ਕਿਉਂਕਿ ਵੋਟਾਂ ਤੇ ਜੇ 2-2.5 ਸਾਲਾਂ ਨੂੰ ਪੈਣੀਆਂ ਤੇ ਇੱਕਾ ਦੁੱਕਾ ਟੈਸਟ, ਲਿਟਮਸ ਟੈਸਟ ਹੁੰਦੇ ਰਹਿਣੇ, ਜਿੱਦਾਂ ਹੁਣ ਜਲੰਧਰ ਵਾਲੀ ਸੀਟ ਤੋਂ ਹੋਣ ਵਾਲਾ ਆ, ਤੇ ਉੱਥੇ ਫਿਰ ਸਿਰ ਧੜ ਦੀ ਬਾਜੀ ਲੱਗਿਆ ਕਰੂਗੀ।
ਹੂੰ ਹੂੰ। ਜੀ।
ਜਾਂ ਤੇ ਲੋਕਾਂ ਨੂੰ ਇਹ ਕੰਮ ਕਰਕੇ ਦਿਖਾਉਣਗੇ ਤੇ ਜਾਂ ਫਿਰ ਇਹਨਾਂ ਨੂੰ ਜਿਹੜਾ ਆ ਬਾਹਰ ਦਾ ਰਾਹ ਲੋਕ ਦਿਖਾ ਦੇਣਗੇ।
ਹੂੰ। ਜੀ।
ਇਹ ਤੇ ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ ਕਿ ਕੋਈ ਖਾਨਦਾਨੀ ਸਰਕਾਰ ਹੈ ਤੇ ਚੱਲਦੀ ਜਾਊਗੀ, ਇੱਕ ਵਾਰ ਉਹਦੀ ਤੇ ਇੱਕ ਵਾਰ ਉਹਦੀ।
ਹੂੰ
ਚੇਤਨਾ ਦਾ ਪਸਾਰ ਹੋਇਆ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਵੱਡਾ ਰੋਲ ਆ। ਇਹ ਖੁਦ ਕਹਿੰਦੇ ਸੀਗੇ ਕਿ ਸਵਾਲ ਕਰੋ ਇਹਨਾਂ ਲੀਡਰਾਂ ਨੂੰ, ਤੇ ਹੁਣ ਜਦੋਂ ਸਵਾਲ ਹੁੰਦੇ ਆ ਤੇ ਇਹਨਾਂ ਨੂੰ ਵੀ ਥੋੜ੍ਹੀ ਥੋੜ੍ਹੀਆਂ ਮਿਰਚਾਂ ਤੇ ਲੱਗਦੀਆਂ ਨੇ, ਪਰ ਲੋਕ ਹੁਣ ਜਿਹੜੇ ਆ ਉਹ ਕਾਫੀ ਅਲਰਟ ਹੋ ਚੁੱਕੇ ਆ। ਕੁਝ ਕਿਸਾਨ ਮੂਵਮੈਂਟ ਨੇ ਲੋਕਾਂ ਨੂੰ ਚੇਤਨ ਕਰਤਾ, ਕੁਝ ਇਹਨਾਂ ਨੇ ਆਪ ਕਰਤਾ, ਤੇ ਲੋਕ ਹੁਣ ਵੋਟ ਪਾਉਣ ਲੱਗੇ ਹਜ਼ਾਰ ਵਾਰ ਸੋਚਦੇ ਵੀ ਆ ਤੇ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਦੇ, ਰੋਕ ਕੇ ਪੁੱਛਦੇ ਆ ਵੀ ਤੁਸੀਂ ਸਾਡੇ ਲਈ ਕੀਤਾ ਕੀ ਆ। ਤੇ ਇਹੋ ਜਿਹੇ ਹੀ ਇਲਜ਼ਾਮ ਲਾਏ ਆ ਮਹੇਸ਼ਿੰਦਰ ਹੋਰਾਂ ਨੇ ਕਿ ਇਹ ਚੁੱਪ ਕਰਕੇ ਬੈਠੇ ਆ ਜੀ, ਇਹਨਾਂ ਨੂੰ ਜਿੱਦਾਂ ਦਾ ਕੰਮ ਕਹਿ ਕੇ ਆਏ ਸੀ ਉਹ ਕਰਕੇ ਦਿਖਾਉਣ ਹੁਣ, ਤੇ ਸਭ ਕੁਝ ਉਦਾਂ ਹੀ ਚੱਲ ਰਿਹਾ ਜਿੱਦਾਂ ਪਹਿਲਾਂ ਚੱਲਦਾ ਸੀ, ਤੇ ਕਾਂਗਰਸ ਤੇ ਆਪ ਵਾਲੇ ਮਿਲ ਕੇ ਕਰਾ ਰਹੇ, ਉਹਨਾਂ ਦਾ ਇਲਜ਼ਾਮ ਇਹ ਆ।
ਜੀ, ਲਾਸਟ ਖਬਰ ਮੌਸਮ ਦੇ ਨਾਲ ਸੰਬੰਧਿਤ ਕਰ ਲੈਂਦੇ। Punjab ਦੇ ਵਿੱਚ ਜਾਂ ਉੱਤਰੀ ਭਾਰਤ ਦੀ ਗੱਲ ਕਰੀਏ ਤਾਂ ਬੜੀ ਭੀਸ਼ਣ ਗਰਮੀ ਜਿਹੜੀ ਆ ਉਹ ਪੈ ਰਹੀ ਆ ਤੇ ਕਹਿੰਦੇ ਆ ਕਿ ਥੋੜੇ ਕੁ ਦਿਨਾਂ ਤੱਕ ਮੀਂਹ ਦੀ ਆਸ।
ਮੌਸਮ ਵਿਭਾਗ ਦੀ ਜਾਣਕਾਰੀ ਆ ਰਹੀ ਹੈ ਜੀ, 18 ਤੇ 19 ਜੂਨ ਤੋਂ ਕਿਣਮਿਣ ਸ਼ੁਰੂ ਹੋ ਜਾਣੀ ਆ, ਯਾਨੀ ਕਿ ਮੌਨਸੂਨ ਦੀ ਆਮਦ ਜਿਹੜੀ ਆ ਉਹ ਆ ਜਾਣੀ ਆ।
ਜੀ। ਹੂੰ
ਤੇ ਇਹਦੇ ਵਿੱਚ ਉਹਨਾਂ ਕਿਹਾ ਕਿ ਦਿੱਲੀ ਤੋਂ ਸ਼ੁਰੂ ਕਰਕੇ ਜਿਹੜਾ ਦਿੱਲੀ ਦੇ ਆਲੇ ਦੁਆਲੇ ਦਾ ਏਰੀਆ ਹੈਗਾ, NCR ਜਿਹਨੂੰ ਕਹਿੰਦੇ ਆ, ਹਰਿਆਣਾ ਤੇ Punjab, ਇਹ ਸਾਰੇ ਵਿੱਚ ਜਿਹੜੀ ਬਹੁਤ ਲੂ ਚੱਲ ਰਹੀ ਆ, ਗਰਮੀ ਆ, ਲੋਕ ਤੰਗ ਆ, ਉਹਨਾਂ ਨੂੰ ਥੋੜਾ ਬਹੁਤੀ ਰਾਹਤ ਮਿਲੂਗੀ, ਮਾੜੀ ਮੋਟੀ ਬੂੰਦਾਬਾਂਦੀ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਜਾਊਗੀ।
ਹੂੰ ਹੂੰ ਜੀ ਬਿਲਕੁਲ। ਸੋ ਅੱਜ ਦੇ ਇਸ ਖਬਰਾਂ ਦੀ ਚਰਚਾ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਸਮਾਪਤ ਹੈ। ਗਿੱਲ ਸਾਹਿਬ, ਤੁਹਾਡਾ ਬਹੁਤ ਧੰਨਵਾਦ ਵਿਸਤਾਰ ਚਰਚਾ ਦੇ ਵਾਸਤੇ। ਸੋ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਆ ਉਹ ਕਰ ਲੈਣਾ, ਕੋਈ ਐਡਵਰਟਾਈਜ਼ਮੈਂਟ ਦੇਣ ਵਾਸਤੇ ਵੀ ਸਾਡੇ ਨਾਲ ਸੰਪਰਕ ਜਿਹੜਾ ਆ ਉਹ ਜ਼ਰੂਰ ਕਰਨਾ, ਫੀਡਬੈਕ ਦਿੰਦੇ ਰਹਿਣਾ। ਬਹੁਤ ਧੰਨਵਾਦ, ਇੱਥੇ ਹੀ ਆਗਿਆ ਚਾਹਾਂਗੇ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।